ਕੰਮ ਤੋਂ ਲੇਟ ਹੋਣ ਡਿਆ ਵਾਂ।
ਉਹ ਲੇਟ ਨੂੰ ਤੂੰ ਬੜਾ ਕੋਕ ਵਾਲੀ ਫੈਕਟਰੀ 'ਚ ਲੱਗਾ ਆ ਵੀ ਜਾ ਕੇ ਉੱਥੇ ਬੱਤੇ ਭਰਨੇ ਆ।
ਉਹ ਬੱਤੇ ਨਹੀਂ ਭਰਨੇ, ਢਿੱਡ ਤੇ ਭਰਨਾ ਨਾ ਜਿਹੜਾ ਨਾਲ ਲੱਗਾ ਵਾ।
ਤੇ ਇੱਥੇ ਹੀ ਭਰ ਲਿਆ ਕਰ, ਉੱਥੇ ਚੌਂਕ 'ਚ ਬਹਿ ਕੇ ਵੀ ਭਰਦਾ ਹੀ ਆ। ਰੋਟੀ ਪਾਣੀ ਖਾ ਕੇ ਮੋੜ ਆਉਣਾ, ਕਦੀ ਕੰਮ ਤੇ ਵੀ ਚੱਲ ਜਿਆ ਕਰ।
ਉਹ ਮੈਂ ਹੁਣ ਲੋਕਾਂ ਦੇ ਮਗਰ ਪਿਆ ਕਰਾਂ? ਜੇ ਕੋਈ ਖੜੂਗਾ ਕੰਮ ਤੇ ਤੇ ਚੱਲ ਜਾਂਗੇ। ਤੇ ਰਹੀ ਗੱਲ ਫੈਕਟਰੀਆਂ ਦੀ, ਨਿੱਕਿਆ ਸਾਲ ਦੋ ਰੁਕ ਜਾ, ਫੈਕਟਰੀਆਂ ਆਪਾਂ ਆਪਣੀਆਂ ਹੀ ਪਾ ਲੈਣੀਆਂ ਵਾ।
ਓਏ ਅਸੀਂ ਤੇ ਰੁਕ ਜਾਂਗੇ ਦੋ ਸਾਲ, ਪਰ ਉਹ ਨਹੀਂ ਨਾ ਰੁਕਦੀ ਜਿਹਨੂੰ ਪੇਕੇ ਛੱਡ ਕੇ ਆਇਆ। ਉਹ ਆਂਦੇ ਅਸੀਂ ਦੋ ਮਹੀਨੇ ਹੋਰ ਵੇਖਣਾ ਆ, ਜੇ ਮੁੰਡੇ ਨੇ ਕੋਈ ਕੰਮ ਕਾਰ ਲੱਭ ਲਿਆ ਤੇ ਠੀਕ ਆ, ਨਹੀਂ ਤਾਂ ਅਸੀਂ ਕੁੜੀ ਹੋਰ ਕਿਤੇ ਬਹਾ ਦੇਣੀ ਆ, ਫੇਰ ਤੁਰਿਆ ਫਿਰੀ ਦਵਾਜੂ ਵਾਂਗੂ।
ਐਦਾਂ ਕਿੱਦਾਂ ਬਹਾ ਦੇਣੀ ਆ? ਉਹਦੇ ਕਰਕੇ ਤੇ ਮੈਂ ਚੌਂਕਾਂ 'ਚ ਬਹਿਣ ਡਿਆ ਵਾਂ। ਫੜਾ ਇੱਧਰ। ਸਿਆਣੇ ਸੱਚ ਹੀ ਕਹਿੰਦੇ ਆ, ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਕੋਈ ਗੁਣ ਨਹੀਂ ਪਾਉਂਦਾ। ਜੇ ਮਾਂ ਪਿਓ ਸਿਰ ਤੇ ਨਹੀਂ ਨਾ ਹੈਗੇ ਤੇ ਤੈਨੂੰ ਮੈਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਮਾਂ ਬਣ ਕੇ ਤੈਨੂੰ ਰੋਟੀਆਂ ਖਵਾਈਆਂ। ਇੱਧਰ ਵੇਖ, ਪਰੌਂਠੇ ਲਾ ਲਾ ਮੇਰੇ ਤੇ ਹੱਥ ਵੀ ਕਾਲੇ ਹੋ ਗਏ ਆ।
ਓਏ ਇਹਦੇ ਪਹਿਲੋਂ ਬੜੇ ਕਾਲੇ ਆ, ਇਹਨਾਂ ਨੂੰ ਕਦੀ ਧੋਤਾ ਵੀ ਲਿਆ ਕਰ।
ਤੇ ਕਾਲੇ ਹੀ ਹੋਣੇ ਆ, ਭਰਾ ਵੀ ਤੇ ਵੇਖ ਨਾ ਕਿਹਦਾ ਵਾ।
ਉਹ ਭਰਾਵਾ, ਹੁਣ ਤੇ ਤੈਨੂੰ ਭਰਾ ਕਹਿਣ ਨੂੰ ਨਹੀਂ ਜੀ ਕਰਦਾ। ਕੋਈ ਕੰਮ ਕਾਰ ਕਰ, ਸਾਨੂੰ ਵੀ ਤੇਰੇ ਤੇ ਮਾਣ ਹੋਵੇ।
ਬਸ ਇੰਨੀ ਕੁ ਗੱਲ ਆ? ਲੈ ਫਿਰ ਸ਼ਾਮਾਂ ਤੱਕ ਖੁਸ਼ਖਬਰੀ ਆਈ। ਲੈ ਤੂੰ ਤੇ ਲੋਕਾਂ ਨੂੰ ਘੇਰ ਘੇਰ ਦੱਸੇਂਗਾ, ਆਹ ਜਾਂਦਾ ਜੀ ਮੇਰਾ ਭਰਾ, ਆਹ ਜਾਂਦਾ ਜੀ ਮੇਰਾ ਭਰਾ।
ਤੇ ਕੀ ਕਹੀਏ ਉਹਨਾਂ ਨੂੰ, ਉਹ ਜਾਂਦਾ ਜੇ ਮੇਰਾ ਭਰਾ ਜੰਗਾਲੇ ਸਾਈਕਲ ਤੇ।
ਉਹ ਜੰਗਾਲਾ ਕਿਉਂ, ਇਹਨੇ ਹੀ ਆਪਣਾ ਘਰ ਚਮਕਾਉਣਾ ਹੀ। ਵੇਖੀ ਹੁਣੇ ਸੌ ਤੇ ਜਾਂਦਾ ਆ। ਬੂਹਾ ਲਾ ਲਈ, ਇਹ ਨਾ ਹੋਵੇ ਮਗਰੋਂ ਕਤੀੜ ਅੰਦਰ ਵੜ ਜੇ। ਵੇਖਾਂਗੇ ਮੇਲਾ ਨੀ ਮਿੰਨੀ ਤੋਂ ਪਹਿਲਾਂ ਜਾਊ, ਅਮਲੀ ਦਾ ਰੇਲਾ ਨੀ ਮਿੰਨੀ ਤੋਂ ਪਹਿਲਾਂ ਜਾਊ, ਅਮਲੀ ਦਾ ਰੇਲਾ ਨੀ।
ਉਹ ਵੇਖੋ ਵੇ। ਓਏ ਓਏ ਲਾ ਗਿਆ ਏ।
ਓਏ ਆ ਕੀ ਕਰਤਾ ਈ? ਉਹ ਬੰਦਾ ਮਾਰਤਾ ਈ ਭਾ ਤੂੰ।
ਉਹ ਭਰਾਵਾ, ਮੇਰੀ ਕੀ ਗਲਤੀ ਆ? ਇਹ ਤੇ ਆਪ ਹੀ ਵਿੱਚ ਆਣ ਕੇ ਵੱਜਾ ਏ।
ਹੁਣ ਕੀ ਬਣੂ ਇਹਦਾ? ਤੇ ਜਾਂਦੇ ਪਛਾਣੇ ਵੀ ਕੋਈ ਨਹੀਂ ਹੈਗਾ ਹੁਣ।
ਉਹ ਮੈਂ ਤੇ ਚੰਗਾ ਭਲਾ, ਆਹ ਕੌਣ ਮਰ ਗਿਆ ਵਾ?
ਚੱਲ ਓ ਸੇਵਕਾ, ਟਾਲੀ ਗਿਆ ਫੇ ਖਤਰਾ।
ਹਾਂਜੀ ਹਾਂਜੀ, ਟਾਲੀ ਗਿਆ। ਭਾਜੀ ਤੁਸੀਂ ਕੌਣ ਜੇ? ਤੁਹਾਨੂੰ ਕਦੀ ਵੇਖਿਆ ਨਹੀਂ।
ਓਏ ਤੂੰ ਕਿੱਦਾਂ ਵੇਖਣਾ ਸੀ, ਅਸੀਂ ਘਟਨਾ ਤੋਂ ਬਾਅਦ ਹੀ ਆਉਣੇ ਆ।
ਅੱਛਾ, ਤੇ ਤੁਸੀਂ ਪੁਲਿਸ 'ਚ ਜੇ, ਪਰ ਵਰਦੀ ਤਾਂ ਤੁਸੀਂ ਮਲਵਈ ਗਿੱਧੇ ਵਾਲਿਆਂ ਵਾਲੀ ਪਾਈ।
ਉਹ ਵਰਦੀਆਂ ਬਹੁਤ ਆ ਸਾਡੇ ਕੋਲ, ਚੱਲ ਤੂੰ ਜਰਾ ਕਿ ਤੇਰਾ ਪੋਣ ਹੈ ਮਲਵਈ ਗਿੱਧਾ।
ਅੱਛਾ, ਤੇ ਕੰਮ ਤੇ ਜਾਣਾ ਵਾ, ਲਿਆਓ ਫਿਰ ਮੈਨੂੰ ਵੀ ਪਵਾਓ ਕੋਈ ਵਰਦੀ। ਖਲੋ ਜਾ, ਮੈਂ ਰੋਟੀ ਵਾਲਾ ਡੱਬਾ ਫੜ ਲਾ।
ਉਹ ਰਹਿਣ ਦੇ ਡੱਬੇ ਨੂੰ, ਮੁੱਕ ਗਿਆ ਤੇਰਾ ਦਾਣਾ ਪਾਣੀ।
ਮੁੱਕ ਗਿਆ? ਅਜੇ ਤੇ ਮੈਂ ਖਾਦਾ ਵੀ ਨਹੀਂ, ਲੈ ਕੇ ਹੀ ਆਇਆ ਵਾਂ।
ਉਹ ਮੈਨੂੰ ਤੂੰ ਲਾਂਗਰੀ ਲੱਗਦਾ ਵਾਂ। ਉਹ ਪਹਿਲਾਂ ਹੀ ਵਾਧੂ ਖਾ ਖਾ ਕੇ ਮੁਕਾ ਲਿਆ ਈ।
ਬਾਕੀ ਤੇ ਭਾਜੀ ਠੀਕ ਆ, ਪਰ ਤੁਸੀਂ ਮੇਰਾ ਨਾਂ ਕਿੱਦਾਂ ਜਾਣਦੇ ਜੇ? ਆਪਣੀ ਕੋਈ ਰਿਸ਼ਤੇਦਾਰੀ ਆ?
ਉਹ ਰਿਸ਼ਤੇਦਾਰੀ ਸਾਡੀ ਸਾਰਿਆਂ ਨਾਲ ਹੀ ਆ। ਉਹ ਤੇਰੇ ਤੇ ਸੱਤਾਂ ਪੀੜ੍ਹੀਆਂ ਦੇ ਨਾਂ ਜਾਣਦਾ ਵਾਂ, ਚੱਲ ਚੱਲੀਏ।
ਭਾਜੀ ਸਾਈਕਲ ਫੇਰ ਲੈ ਲਈਏ।
ਉਹ ਦਫਾ ਮਰਾ ਸਾਈਕਲ ਨੂੰ, ਹੁਣ ਤੂੰ ਗੱਡੀ ਵਾਲਾ ਆ ਗਿਆ ਵਾਂ।
ਗੱਡੀਆਂ ਵਾਲਾ ਆ ਗਿਆ। ਚਲੋ ਚਲੋ ਫੇਰ ਭਾਜੀ।
ਜਵਾਨਾ ਇੰਜ ਤੇ ਨਹੀਂ ਸਰਨਾ, ਲਾ ਹੱਪਰਨਾ ਕਰੀਏ ਤੈਨੂੰ ਤਿਆਰ ਤੇ ਗਲ ਵਿੱਚ ਪਾ ਲਾ ਹਾਰ।
ਹਾਰ? ਉਹ ਮੈਨੂੰ ਵਰਦੀ ਪਵਾਓ, ਮੈਂ ਨਹੀਂ ਪਾਉਣਾ ਹਾਰ ਹੂਰ।
ਤੂੰ ਕਿਉਂ ਨਹੀਂ ਪਾਉਣਾ? ਓਏ ਹੁਣ ਤੇ ਤੇਰੀ ਫੋਟੋ ਤੇ ਵੀ ਪੈ ਗਿਆ ਹੋਣਾ ਵਾ, ਤੂੰ ਮਰ ਗਿਆ ਵਾ।
ਮਰ ਗਿਆ ਵਾ?
ਹਾਂ।
ਬਾਬਾ ਜੀ ਆਹ ਧੋਖਾ ਵਾ, ਗੱਡੀ ਦੇ ਝੂਟਿਆਂ ਤੱਕ ਤੇ ਠੀਕ ਹੀ, ਪਰ ਮੌਤ ਵਾਲਾ ਕੰਮ ਔਖਾ ਵਾ। ਮੈਂ ਤੇ ਹੈ ਵੀ ਕੱਲਾ ਕੱਲਾ ਵਾ।
ਤੇ ਬਾਕੀ ਦੋ ਦੋ ਆ, ਉਹ ਸਾਰੇ ਕੱਲੇ ਕੱਲੇ ਹੀ ਆ। ਗੱਡੀ ਦੇ ਛਾਲ ਤੇ ਐ ਮਾਰ ਕੇ ਬੈਠਾ ਵੀ ਜਿੱਦਾਂ ਭੂਆ ਕੋ ਚੱਲਿਆ ਨਾ।
ਬਾਬਾ ਜੀ ਕੁਝ ਹੋ ਨਹੀਂ ਸਕਦਾ ਜੇ ਤੁਸੀਂ ਮੈਨੂੰ ਬਖਸ਼ਦਾ ਤੇ?
ਓਏ ਆਖਰ ਦੀ ਬਾਜੀ ਤੇ ਮਰਨਾ ਹੀ ਆ, ਕਿੰਨਾ ਕੁ ਚਿਰ ਬਖਸ਼ਾਂਗੇ ਤੈਨੂੰ? ਉਹ ਨਾਲੇ ਬਖਸ਼ਣ ਵਾਲੇ ਕੰਮ ਸਾਡੇ ਕੋ ਨਹੀਂ ਆ।
ਫਿਰ ਐ ਕਰੋ, ਦੋ ਕੁ ਮਿੰਟ ਦਓ, ਮੇਰੀ ਨਾ ਜੇਬ 'ਚ ਘਰ ਦੀਆਂ ਚਾਬੀਆਂ ਆ ਗਈਆਂ, ਮੈਂ ਭੱਜ ਕੇ ਫੜਾਣਾ ਵਾ।
ਕੋਈ ਨਹੀਂ, ਫੜ ਲੈਣਗੇ ਘਰ ਦੇ ਚਾਬੀਆਂ ਆਪੇ ਹੀ। ਜੇਬ ਤੇਰੀ ਥੱਲੇ ਹੀ ਆ, ਜੇਬ ਕਿਹੜਾ ਨਾਲ ਲੈ ਆਇਆ ਵਾ?
ਹੈਂ, ਥੱਲੇ ਰਹਿ ਗਈ ਜੇਬ?
ਹਾਂ।
ਮੈਂ ਤਾਈਓ ਕਵਾਂ ਭਾਰ ਹੌਲਾ ਹੌਲਾ ਜਿਹਾ ਕੋ ਲੱਗਣ ਡਿਆ। ਇਹ ਸਾਰਾ ਭਾਰ ਬਾਬਾ ਜੀ ਫੇਰ ਮਾਇਆ ਦਾ ਸੀ?
ਉਹ ਮਾਇਆ ਦਾ ਭਾਰ ਹੀ ਸਾਰਾ, ਉਹ ਮਾਇਆ ਨੇ ਕਮਲੀ ਕੀਤੀ ਆ ਦੁਨੀਆ।
ਬਾਬਾ ਜੀ, ਮੈਂ ਤਾਂ ਸੁਣਿਆ ਧਰਮਰਾਜ ਝੋਟੇ ਤੇ ਆਉਂਦਾ, ਤੁਹਾਡਾ ਝੋਟਾ ਕਿੱਥੇ ਆ?
ਵਾਹ ਉਹ ਤੇਰੇ, ਆਪ ਤੁਸੀਂ ਗੱਡੀਆਂ ਦੇ ਤੁਰੇ ਫਿਰੋ। ਉਹ ਸਰਕਾਰ ਆਪਣੇ ਬੰਦਿਆਂ ਨੂੰ ਸਰਕਾਰੀ ਗੱਡੀਆਂ ਦੇਣ ਡਈ ਆ। ਓਏ ਅਸੀਂ ਤਾਂ ਸੱਚੀ ਸਰਕਾਰ ਦੇ ਨੌਕਰ ਆ, ਅਸੀਂ ਝੋਟਿਆਂ ਦੇ ਤੁਰੇ ਫਿਰੀਏ? ਖਲੋ ਜਾ, ਅਜੇ ਤੂੰ ਬੜਾ ਕੁਝ ਵੇਖਣਾ ਵਾ, ਵਿਖਾਉਣੇ ਤੇ ਇੱਥੇ ਥੰਮਾ।
ਜਮਾ ਜਮਾ ਨਾ ਡੈਡੀ ਨਾ ਮੰਮਾ, ਲੈ ਆਂਦਾ ਜੇ ਪੰਮਾ।
ਉਹ ਲੈ ਤੇ ਆਂਦਾ ਵਾ ਪੰਮਾ, ਪਰ ਇਹ ਕਿਉਂ ਪਿਆ ਵਾ ਲੰਮਾ, ਹੋਸ਼ ਕਿਉਂ ਨਹੀਂ ਕਰਨ ਡਿਆ?
ਉਹ ਇਹਦਾ ਐਕਸੀਡੈਂਟ ਬੜਾ ਤਗੜਾ ਆ, ਇਹਦੇ ਤੌਰ ਘੁੰਮੇ ਆ।
ਉਹ ਇਹਦੀ ਜਾਨ ਕਿਹੜੇ ਹਿਸਾਬ ਨਾਲ ਕੱਢੀ, ਕਿਤੇ ਜੰਪ ਤੇ ਨਹੀਂ ਲਾਤਾ ਜੰਮਾ?
ਕੋਈ ਗੱਲ ਨਹੀਂ ਜੰਮਾ, ਹੁਣੇ ਠਾ ਲੈਨੇ ਆ ਪੰਮਾ।
ਆਓ ਫਿਰ।
ਉੱਠ।
ਆਹ ਕਿੱਧਰ ਆ ਗਏ ਆਪਾਂ?
ਓਏ ਆਉਣ ਨੂੰ ਗਾੜੀ ਹਿਮਾਲਿਆ ਪਰਬਤ ਤੇ ਆ ਗਏ ਆ। ਆ ਫੜ ਜਰਾ ਘਰ ਪਾ।
ਉਹ ਮੈਨੂੰ ਹਾਰ ਪਾਈ ਜਾਂਦੇ ਜੋ ਮੈਂ ਸੌ ਮੀਟਰ ਦੀ ਦੌੜ ਜਿੱਤੀ ਆ।
ਉਹ ਦੌੜ ਨਹੀਂ ਜਿੱਤਿਆ, ਤੂੰ ਹਾਰ ਗਿਆ ਵਾ।
ਹਾਰ ਗਿਆ ਵਾ?
ਓਏ ਜ਼ਿੰਦਗੀ ਦੀ ਜੰਗ ਹਾਰ ਗਿਆ ਵਾ।
ਜ਼ਿੰਦਗੀ ਦੀ ਜੰਗ? ਉਹ ਮੇਰਾ ਤਾਂ ਵਿਆਹ ਧਰਿਆ ਵਾ।
ਉਹ ਕੋਈ ਨਹੀਂ, ਆ ਜਾ, ਕਰਾਉਣੇ ਆ ਤੇਰੀ ਤੇਰੇ ਸਾਂਢੂ ਨਾਲ ਮਿਲਣੀ, ਆ ਜਾ।
ਆਜੋ ਆਜੋ ਸੰਧੂ ਸਾਹਿਬ, ਆਜੋ ਇੱਧਰ।
ਉਹ ਕਿਹੜਾ ਸਾਂਢੂ? ਮੇਰੀ ਤਾਂ ਨਾਲ ਦੀ ਕੱਲੀ ਕੱਲੀ ਆ।
ਕੋਈ ਨਹੀਂ ਦੱਸਦੇ, ਆਜੋ ਬਹਿ ਜਾਓ।
ਆ ਜਾਓ, ਕਢਾਉਣੇ ਆ ਗਾਨੇ ਤੁਹਾਨੂੰ ਦੋਵਾਂ ਜਣਿਆਂ ਨੂੰ। ਬਹੁਤ ਜਰਾ ਜਮਾ ਸਾਗੜ ਦਾ ਵੱਟੀ ਕੁੜਕੁੜ ਜੰਦੇ ਕੁਛ ਤਚ ਪਕਲ ਮਧੂਰੀ ਕਦੀਨਾ ਜੰਪਲ ਦਾ।
ਤੱਲੂ ਪਾ ਮੈਂ ਆਈ ਆ।
ਉਹ ਤੂੰ ਹੀ ਹਾਰ ਪਾਈ ਫਿਰਨ ਡਿਆ, ਤੇਰਾ ਵਿਆਹ ਵਾ?
ਉਹ ਵਿਆਹ ਨਹੀਂ, ਹੁਣ ਆਪਣੀ ਸਵਾਹ ਹੀ ਆ।
ਵਾਹ ਯਾ, ਕੀ ਮਤਲਬ?
ਉਹ ਭਰਾਵਾ, ਵਿਆਹ ਵਾਲੇ ਸੁਪਨਿਆਂ ਚੋਂ ਬਾਹਰ ਆ ਜਾ, ਹੁਣ ਆਪਾਂ ਮਰ ਗਏ ਆ।
ਹੈਂ, ਸੱਚੀ ਮਰ ਗਿਆ?
ਆਹੋ, ਇੱਧਰ ਵੇ, ਪੀੜ ਹੁੰਦੀ ਆ?
ਨਹੀਂ।
ਹੋਣੀ ਵੀ ਨਹੀਂ ਆ।
ਓਏ ਤੁਸੀਂ ਕੀ ਚੁੰਡੀ ਧਫਾ ਲਾਇਆ ਵਾ, ਟਿਕਦੇ ਨਹੀਂ ਜੇ?
ਇਹ ਕੌਣ ਆ?
ਇਹ ਜੰਮ ਆ।
ਉਹਨਾਂ ਦੇ ਤਾਂ ਵੱਡੇ ਵੱਡੇ ਸਿੰਗ ਨਹੀਂ ਹੁੰਦੇ?
ਉਹ ਵਿਖਾਈਏ ਤੁਹਾਨੂੰ ਸਿੰਘ? ਉਹ ਤੁਸੀਂ ਜੰਮ ਫਿਲਮਾਂ 'ਚ ਹੀ ਵੇਖੇ ਆ, ਆ ਜਾਓ ਤੁਹਾਨੂੰ ਹੁਣ ਅਸਲ 'ਚ ਵਿਖਾਉਣੇ ਆ। ਜੰਮਾ ਚੇਸ ਤੋਂ ਦੀ ਕਾਸ ਤੋਂ, ਕਾਸ ਤੋਂ ਦੀ ਫਰੇਗਾ, ਬਫਨ ਕੂਲੋ ਬਫਨ ਕੂਲੋ।
ਇੱਲੋ ਪਾ ਇੱਲੋ ਪਾ ਅੰਨੀ ਪਾ ਪੋਗਲਾ ਪੋਗਲਾ।
ਬਾਬਾ ਜੀ, ਇਹ ਕਿੱਥੇ ਅੰਨੀ ਪਾਉਣ ਨੂੰ ਫਿਰਦਾ?
ਓਏ ਕੁੱਖ ਨਹੀਂ, ਇਹਨੂੰ ਕਿਹਾ ਬੰਦੇ ਦੋ ਚੁੱਕ ਕੇ ਲਿਆਉਣੇ, ਅੜੀਆਂ ਕਰੀ ਜਾਂਦਾ ਵਾ। ਇੱਕ ਸ਼ੇਰ ਖਾਨ, ਇੱਕ ਪਾਸਟਰ ਤੇ ਇੱਕ ਨਾਥ ਹੀ।
ਹੈਂ, ਸਾਰੀਆਂ ਜਾਤਾਂ ਫਿਰ ਤੁਸੀਂ ਚੁੱਕਦੇ ਆ?
ਓਏ ਜਾਤਾਂ ਪਾਤਾਂ ਤੁਸੀਂ ਬਣਾਈਆਂ ਵਾ, ਓਏ ਰੱਬ ਨੇ ਤੇ ਇਨਸਾਨ ਹੀ ਬਣਾਇਆ ਵਾ। ਓਏ ਉਹਦੀਆਂ ਨਜ਼ਰਾਂ ਸਾਰੇ ਇੱਕੋ ਆ। ਜਾਏਗਾ ਫਿਰ ਜੰਮਾ?
ਉਧਰ ਰਸਤਾ ਬੜਾ ਖਰਾਬ ਆ, ਮੇਰੇ ਵੱਖੀਆਂ ਚੜ ਜਾਂਦੀਆਂ।
ਹੈਂ, ਐਡੀ ਵੱਖੀ ਵੀ ਚੜ ਜਾਂਦੀ ਆ?
ਬਾਬਾ ਜੀ, ਇਹਨਾਂ ਬੜੇ ਦਸਤਾਨੇ ਪਾਏ, ਕੀ ਗੱਲ ਏ, ਮੱਝਾਂ ਚੈੱਕ ਕਰਦੇ?
ਓਏ ਮੱਝਾਂ ਚੈੱਕ ਹੀ ਨਹੀਂ ਕਰਦਾ, ਮੱਝਾਂ ਚੁੱਕ ਵੀ ਲਿਆਉਂਦਾ ਵਾ। ਲਿਆਏਗਾ ਫਿਰ ਚੁੱਕ ਕੇ?
ਆਪ ਤੂੰ ਗੱਡੀ ਲਈ ਫਿਰਦਾ, ਮੈਨੂੰ ਰੇੜੀ ਦਿੱਤੀ ਓ।
ਓਏ ਗੱਡੀ ਐਵੇਂ ਮਿਲੀ ਆ? ਉਹ ਸੀਐਮ ਤੇ ਪੀਐਮ ਦੀ ਜਾਨ ਕੱਢੀ, ਫੇਰ ਪ੍ਰਮੋਸ਼ਨ ਹੋਈ ਆ ਮੇਰੀ।
ਓਏ ਐਸਾ ਹੋਏ ਮੇਰੀ ਤਾਂ ਫਿਰ ਵਾਰੀ ਨਹੀਂ ਆਉਣੀ। ਹੁਣ ਵਾਲੇ ਮੰਤਰੀ ਦਾ ਜੇ ਵਿਆਹ ਕਰਾਉਂਦੇ ਆ, ਇਹਨਾਂ ਕੀ ਪਤਾ ਕਦੋਂ ਮਰਨਾ।
ਉਹ ਜਦੋਂ ਉਹਨਾਂ ਦੀ ਵਾਰੀ ਆਊਗੀ ਉਦੋਂ ਹੀ ਮਰਨਾ ਵਾ, ਮੈਂ ਉਹਨਾਂ ਦਾ ਗਲ ਘੁੱਟਦਾ। ਓਏ ਅਸੀਂ ਇਧਰੋਂ ਇੱਕ ਬੰਦਾ ਚੁੱਕਣਾ ਵਾ, ਤੂੰ ਏਦਾਂ ਕਰ ਉੱਥੇ ਪਰਸਤਾਨ ਚ ਆ ਜਾ, ਉੱਥੇ ਮਿਲਦੇ ਆ।
ਜਮਾ ਜਮਾ।
ਠੀਕ ਆ, ਤੁਸੀਂ ਤੇ ਕਿਸ਼ਤਾਂ ਇਕੱਠੀਆਂ ਕਰਨ ਵਾਲਿਆਂ ਨੂੰ ਬੰਦੇ ਰੱਖੇ ਆ।
ਤੇ ਰੱਖੀਏ ਨਾ, ਉਹ ਇੱਥੇ ਤੇ ਦੁੱਕੀ ਤਿੱਕੀ ਕੰਪਨੀਆਂ ਬੰਦੇ ਰੱਖੀ ਫਿਰਨ ਡੀਆਂ ਵਾ। ਓਏ ਉਹ ਨਾ ਬੰਦੇ ਰੱਖੇ, ਉਹ ਤੇ ਰੱਬ ਆ।
ਅੱਛਾ, ਤੇ ਤੁਸੀਂ ਰੱਬ ਨਹੀਂ ਹੋ?
ਉਹ ਨਹੀਂ ਉਹ ਭਰਾਵਾ, ਅਸੀਂ ਨਹੀਂ ਰੱਬ, ਅਸੀਂ ਤੇ ਉਹਦੇ ਭਗਤ ਆ।
ਤੇ ਰੱਬ ਫਿਰ ਆਪ ਨਹੀਂ ਹੁੰਦਾ ਜਾਨ ਕੱਢਣਾ?
ਉਹ ਤੁਸੀਂ ਪੈਗੰਬਰ ਜੇ ਵੀ ਤੁਹਾਡੀ ਜਾਨ ਕੱਢਣ ਰੱਬ ਆਪ ਆਵੇ। ਉਹ ਸ਼ੁਕਰ ਕਰੋ ਅਸੀਂ ਆ ਗਏ ਆ, ਨਹੀਂ ਤੇ ਤੁਹਾਨੂੰ ਧੂ ਧੂ ਕੇ ਕੱਢਦਾ ਸੀ।
ਉਹ ਅਸੀਂ ਕੋਈ ਗਲਤੀ ਕਰਦੀ ਆ?
ਕੋਈ ਨਹੀਂ, ਗਲਤੀ ਦਾ ਵੀ ਦੱਸਦੇ ਤੁਹਾਨੂੰ, ਚਲੋ ਜਰਾ। ਉਹ ਮੇਰੀ ਗੱਲ ਸੁਣੋ, ਇੱਥੇ ਚੁੱਪ ਕਰਕੇ ਬਿਓ, ਮੈਂ ਆਇਆ ਜੇ ਜਾਨ ਕੱਢਾਂਵਾ ਕਿਸੇ ਦੀ।
ਇੱਥੇ ਜੰਗਲ 'ਚ?
ਉਹ ਜਿਹਦੀ ਜਾਨ ਕੱਢਣੀ ਹੈ ਨਾ, ਉਹ ਜੰਗਲ ਪਾਣੀ ਆਇਆ ਵਾ। ਬਹਿ ਜਾਓ ਚੁੱਪ ਕਰਕੇ।
ਯਾਰ ਹੁਣ ਇਹ ਕਿਹਦੀ ਜਾਨ ਕੱਢਣ ਚਲ ਗਿਆ ਵਾ? ਵੈਸੇ ਤੂੰ ਕਦੀ ਜਾਨ ਨਿਕਲਦੀ ਵੇਖੀ ਆ?
ਉਹ ਭਰਾਵਾ, ਮੈਂ ਤੇ ਆਪ ਪਹਿਲੀ ਵਾਰ ਮਰਿਆ, ਮੈਂ ਕਿਹੜਾ ਮਰਨ ਦਾ ਡਿਪਲੋਮਾ ਕੀਤਾ ਵਾ। ਤੂੰ ਕਦੀ ਕਿਸੇ ਦੀ ਜਾਨ ਨਿਕਲਦੀ ਵੇਖੀ ਆ?
ਉਹ ਮੈਂ ਤੇ ਇੱਕੋ ਜਾਨ ਨਿਕਲਦੀ ਵੇਖੀ ਆ, ਜਿਹਨੂੰ ਮੈਂ ਜਾਨ ਜਾਨ ਕਹਿਣਾ, ਵਾਅਦੇ ਮੇਰੇ ਨਾਲ ਕਰਦੀ ਰਹੀ ਤੇ ਨਿਕਲ ਕੇ ਹੋਰ ਨਾ ਗਈ।
ਉਹ ਕਿਹੜੀ? ਤੇਰੇ ਨਾਲ ਤੇ ਫਿਰ ਜੱਗੋਂ ਫੇਰ ਵੀ ਹੋਈ ਆ ਤੇ।
ਆਹੋ ਚੱਲ ਤੂੰ ਆਪਣੀ ਦੱਸ, ਤੇਰੀ ਕੀ ਸਟੋਰੀ ਆ?
ਮੈਂ ਤੈਨੂੰ ਕੀ ਦੱਸਾਂ, ਮੇਰੀ ਲਵ ਮੈਰਿਜ ਸੀ, ਮਿੰਤਾਂ ਤਰਲੇ ਕਰਕੇ ਮੈਂ ਉਹਦੇ ਘਰ ਦੇ ਬਣਾਏ।
ਹਾਂ।
ਮੈਨੂੰ ਜੇ ਪਤਾ ਹੁੰਦਾ ਮੈਂ ਰਗੜਿਆ ਜਾਣਾ ਵਾ ਤੇ ਮੈਂ ਉਹਦੇ ਘਰ ਦਾ ਅੱਗੇ ਨਾ ਹੀ ਨਾ ਗੋਡੇ ਰਗੜਦਾ। ਮਹਾਂ ਤੇ ਮੈਂ ਸਾਹੇ ਵਜਾਂ।
ਓਏ ਹੁਣ ਵੀ ਤੂੰ ਵੱਜਾ ਹੀ ਆ, ਪਹਿਲਾਂ ਤੂੰ ਸਾਏ ਵੱਜਾ ਹਾਂ, ਹੁਣ ਤੂੰ ਫਾਏ ਵੱਜਾ ਵਾ।
ਆਪਾਂ ਕਿਸ ਤਰੀਕੇ ਨਾਲ ਭੱਜ ਨਹੀਂ ਸਕਦੇ?
ਹੁਣ ਕਿੱਥੇ ਭੱਜਣਾ, ਬਥੇਰਾ ਭੱਜ ਲਿਆ, ਮੱਕਿਓਂ ਗਾੜੀ ਜਾੜੀ ਆ।
ਚੱਲ ਜੇ ਆਪਾਂ ਨਹੀਂ ਭੱਜ ਸਕਦੇ, ਉਹਨੂੰ ਤੇ ਭਜਾ ਲਈਏ ਜਦ ਕੋ ਭੱਜਣ ਦਾ ਮੌਕਾ ਵਾ।
ਆਹੋ ਚੱਲ ਵੇਖੀਏ।
ਬਾਕੀ ਉੱਠਿਆ ਤੇ ਹੋ ਗਿਆ ਹੌਲਾ ਨੀ ਤੇਰੇ ਯਾਰ ਨੂੰ ਹਾਨਣੇ, ਯਾਰ ਨੂੰ ਪੈਂਦਾ ਚੌਲਾ ਨੀ ਤੇਰੇ ਯਾਰ ਨੂੰ ਹਾਨਣੇ ਨੀ।
ਲਾ ਬਾਬਾ ਜੀ, ਆ ਤੇ ਸਾਡੇ ਪਿੰਡ ਵਾਲਾ ਅਰਜਨ ਇਹ ਇੱਥੇ ਕਰਦਾ ਫਿਰਦਾ।
ਓਏ ਇੱਥੇ ਵਾਂਢੇ ਆਇਆ ਵਾ।
ਲੈ ਵੀ ਅੱਜ ਨਾ ਇੱਥੇ ਹੀ ਧੋ ਲੈਨੇ ਆ।
ਇਹ ਇੱਥੇ ਨਹਾਉਣ ਆਇਆ ਵਾ।
ਉਹ ਜਿਹੜੇ ਹਿਸਾਬ ਨਾਲ ਇਹਨੇ ਚਾਦਰ ਚੁੱਕੀ, ਮੈਨੂੰ ਲੱਗਦਾ ਇਹ ਧੋਣ ਆਇਆ ਵਾ।
ਬਸ ਫਿਰ ਹੁਣ ਇਹਦੀ ਵਾਰੀ ਓ।
ਓਏ ਅਰਜਨਾ ਭਾਜਾ ਓਏ, ਓਏ ਅਰਜਨਾ ਭਾਜਾ।
ਓਏ ਇਦਾਂ ਨਹੀਂ, ਓ ਭਾਗ ਅਰਜਨ, ਅਰਜਨ ਭਾਗ, ਅਰਜਨ ਤੂੰ ਭਾਗ ਜਾ।
ਓ ਤੁਸੀਂ ਕੀ ਕਰਨ ਅਰਜਨ ਛੋਲੀ ਆ, ਹੁਣ ਨਹੀਂ ਮੁੜਦਾ ਅਰਜਨ ਆਓ, ਤੀਰ ਟਿਕਾਣੇ ਤੇ ਲਾ ਕੇ ਮੁੜੂਗਾ। ਆ ਵੀ ਅਰਜਨਾ।
ਮਿਹਰਬਾਨੀ ਭਾਊ, ਬਚਾ ਲਿਆ ਈ, ਮੈਨੂੰ ਤਾਂ ਤਰਨਾ ਵੀ ਨਹੀਂ ਆਉਂਦਾ।
ਕੋਈ ਨਹੀਂ, ਤਰਨਾ ਨਹੀਂ ਆਉਂਦਾ, ਮਰਨਾ ਤੇ ਆਉਂਦਾ ਨਾ। ਆ ਚੁੱਕੋ ਇਹ ਆਪਣਾ ਅਰਜਨ।
ਓਏ ਤੁਸੀਂ ਬੜੇ ਹਾਰ ਪਾਏ ਜੇ, ਵਿਸਾਖੀ ਚੱਲੇ ਜੇ। ਆਹ ਕੌਣ ਆ, ਢੋਲ ਵਾਲਾ?
ਕੋਈ ਨਹੀਂ ਪਵਾਉਂਦਾ ਤੇਰੀਆਂ ਲੁੱਟੀਆਂ।
ਨਾਲੇ ਸੇਵਕਾ, ਮੈਂ ਤਾਂ ਸੁਣਿਆ ਤੇਰਾ ਐਕਸੀਡੈਂਟ ਹੋ ਗਿਆ, ਤੂੰ ਮਰ ਗਿਆ।
ਹਾਂ ਮੈਂ ਮਰ ਗਿਆ, ਤੂੰ ਜੀਂਦਾ ਵਾ। ਉਹ ਤੂੰ ਵੀ ਮਰ ਗਿਆ ਵਾ।
ਮਰ ਗਿਆ?
ਆਹੋ ਆ ਜਾਮੂ ਨਹੀਂ ਖਲੋਤੇ ਹੀ।
ਓਏ ਆ ਜਾਓ, ਦੱਸਦੇ ਆ ਤੁਹਾਨੂੰ।
ਕਿੰਨੀਆਂ ਤੈਨੂੰ ਆਵਾਜ਼ਾਂ ਮਾਰੀਆਂ, ਭਾਗ ਅਰਜਨ ਭਾਗ, ਭਾਗ ਅਰਜਨ ਭਾਗ। ਉਹ ਤੈਨੂੰ ਸੁਣਦਾ ਨਹੀਂ, ਤੂੰ ਬੋਲਾ ਵਾ। ਆਵਾਜ਼ਾਂ ਮਾਰ ਮਾਰ ਤੈਨੂੰ ਸਾਡੇ ਸੰਗ ਪੈ ਗਏ ਆ।
ਉਹ ਤੁਹਾਨੂੰ ਸੰਗ ਦੀ ਪਈ ਆ, ਇੱਧਰ ਮੇਰਾ ਜੀ ਦਾ ਪੱਠਾ ਬਹਿ ਗਿਆ ਵਾ।
ਉਹ ਤੂੰ ਇੱਥੇ ਕੀ ਕਰਨ ਆਇਆ?
ਮੈਂ ਤੇ ਹੱਥ ਧੋਣ ਆਇਆ ਹਾਂ।
ਲੈ ਹੱਥ ਧੋਦਾ ਧੋਂਦਾ ਜ਼ਿੰਦਗੀ ਦਾ ਹੱਥ ਧੋ ਬੈਠਾ ਈ। ਰਹਿਣ ਦੇਣਾ, ਕਿੱਡੀ ਕੁ ਗੱਲ ਈ, ਜਵਾਨੀ ਜਿੰਨਾ ਦੇ ਥਾਂ ਏ।
ਆਹ ਤੇ ਰਹਿਣ ਦੇਣਾ, ਕੀ ਹੋਣ ਡਿਆ ਉੱਥੇ, ਪ੍ਰੈਕਟਿਸ ਹੀ ਕਰ ਲੈਨੋ।
ਓਏ ਇੱਥੇ ਤੇ ਅਫਸੋਸ ਕਰਨ ਵਾਲਿਆਂ ਨੇ ਵੀ ਹੱਸਣਾ ਵਾ, ਹੱਥ ਧੋਣ ਗਿਆ ਸੀ, ਜ਼ਿੰਦਗੀ ਤੋਂ ਹੱਥ ਧੋ ਬੈਠਾ।
ਉਹ ਮਾੜੀ ਤੇ ਸਾਡੇ ਨਾਲ ਵੀ ਹੋਈ ਆ, ਪਰ ਇਹਦੇ ਨਾਲ ਤੇ ਬਹੁਤਾ ਹੀ ਧੱਕਾ ਹੋਇਆ ਈ।
ਓਏ ਹੁਣ ਮੈਂ ਕੀ ਕਰਾਂ?
ਤੂੰ ਕੀ ਕਰਨਾ ਵਾ ਹੁਣ, ਜੋ ਕਰਨਾ ਉਹਨੇ ਕਰਨਾ ਵਾ।
ਹਾਂ ਹਾਏ ਹਾਏ ਬਾਬਾ ਜੀ, ਆਹ ਕੀ ਲੋੜਾ ਮਾਰਤਾ ਜੇ?
ਆਹੋ।
ਉਹ ਕੀ ਹੋ ਗਿਆ ਤੈਨੂੰ?
ਉਹ ਬਾਬਾ ਜੀ, ਮੈਨੂੰ ਕੁੱਤੇ ਦੀ ਮੌਤ ਮਨਜ਼ੂਰ ਆ, ਪਰ ਆਹ ਆਪਣਾ ਥੋੜਾ ਤਰੀਕਾ ਬਦਲੋ। ਉਹ ਲੋਕਾਂ ਦੇ ਮਿਹਣੇ ਮਾਰ ਮਾਰ ਮੇਰੀ ਮਰੇ ਦੀ ਮਿੱਟੀ ਪੁੱਟ ਦੇਣੀ ਆ।
ਉਹ ਮੈਂ ਕੀ ਕਰਾਂ, ਮੈਂ ਤੇ ਆਪ ਸੇਵਾਦਾਰ ਆ। ਓਏ ਉਹਨੇ ਜਦੋਂ ਜਦੋਂ ਜਿਵੇਂ ਜਿਵੇਂ ਜਿੱਥੇ ਜਿੱਥੇ ਕਿਸੇ ਦੀ ਲਿਖੀ ਆ ਨਾ, ਉਹਨੇ ਉਦਾਂ ਹੀ ਮਰਨਾ ਵਾ। ਓਏ ਉਹ ਨਹੀਂ ਦਿੰਦਾ ਕਿਸੇ ਨੂੰ ਮਿੰਟ ਵੀ ਵੱਧ। ਓਏ ਚਲੋ ਮੁੰਡਿਓ, ਬਹੁਤ ਤੁਸੀਂ ਵੀ ਆ ਗਏ।
ਨਹੀਂ ਹੋ ਸਕਦਾ ਕੁਝ ਫਿਰ?
ਓਏ ਨਹੀਂ ਹੋ ਸਕਦਾ, ਆਜਾਗਾ।
ਉਹ ਸੇਵਕਾ, ਤੇਰੇ ਤੇ ਵਾੜਾ ਜਿਹਾ ਬੜਾ ਉੱਡਿਆ ਸੀ।
ਵੇਲਾ ਉਧਰ ਵਾੜਾ ਉੱਡਿਆ, ਨਾਲ ਹੀ ਇਹ ਉੱਡ ਗਿਆ ਜੀ।
ਕਿਹੜਾ ਵਾੜਾ ਉੱਡਿਆ ਇਹਦਾ?
ਆਹ ਚੱਲ ਲੋ ਸੇਵਕਾ, ਇੱਥੇ ਤੇ ਕੰਮ ਹੀ ਬੜਾ ਖਤਰੇ ਵਾਲਾ।
ਵੇਖ ਲਾ, ਜਦੋਂ ਖਤਰਾ ਆਇਆ ਉਦੋਂ ਨੀ ਇਹਨੂੰ ਪਤਾ ਲੱਗਾ।
ਹਾਂ।
ਬਾਬਾ ਜੀ, ਜੇ ਮੈਨੂੰ ਪਤਾ ਲੱਗਦਾ ਤੇ ਮੈਂ ਡਿੱਗਣ ਫੁੱਕ ਨਾ ਲਾ ਜਾਂਦਾ।
ਤੇ ਹੁਣ ਲਾਇਆ, ਹੁਣ ਕਿੰਨੇ ਰੋਕਿਆ ਤੈਨੂੰ?
ਬਾਬਾ ਜੀ, ਦੋ ਫਿਰ ਇੱਕ ਮੌਕਾ।
ਦਵਾਂ ਤੈਨੂੰ ਮੌਕਾ?
ਆਹੋ, ਭਾਵੇਂ ਹੱਥ ਤੇ ਹੱਥ ਮਾਰ ਕੇ ਭੱਜ ਲੈਣ ਦੋ, ਜੇ ਮੈਂ ਤੁਹਾਡੇ ਕਾਬੂ ਵੀ ਆ ਗਿਆ ਨਾ, ਮੈਨੂੰ ਤਾਂ ਕਿਉ।
ਅੱਛਾ, ਉਹ ਤੈਨੂੰ ਹੱਥ ਤੇ ਹੱਥ ਮਾਰ ਕੇ ਭੱਜਣ ਦਾ ਮੌਕਾ ਦਵਾਂ। ਉਹ ਤੂੰ ਮੇਰੀ ਨਾਲ ਦੀ ਦਾ ਭਰਾ ਲੱਗਦਾ ਵਾ।
ਬਾਬਾ ਜੀ, ਇੰਨੀ ਘੁਮਾ ਕੇ ਗੱਲ ਕਰਨ ਦੀ ਕੀ ਲੋੜ ਈ? ਸਿੱਧਾ ਕਹਦੇ ਕਿ ਤੂੰ ਮੇਰਾ ਸਾਲਾ ਲੱਗਦਾ।
ਉਹ ਤੂੰ ਵੀ ਮੈਨੂੰ ਗਾਲਾਂ ਖਾਣ ਨੂੰ ਕਾਲਾ ਹੀ ਲੱਗਦਾ ਵਾ। ਉਹ ਬਹਿ ਜਾ ਚੁੱਪ ਕਰਕੇ, ਆ ਗਲ 'ਚ ਪਾਲਾ ਹਾਰ, ਨਹੀਂ ਤੇ ਕੰਨਾਂ ਦੇ ਮਾਰੂ ਚਾਰ। ਉਹ ਚੱਲੋ ਜੰਮੂ, ਤੇ ਤੂੰ ਵੀ ਹੁਣ ਗਾਲਾਂ ਖਾ ਕੇ ਤੁਰਨਾ ਵਾ। ਓਏ ਉਤਰੋ ਵੀ ਮੁੰਡਿਓ, ਆ ਗਿਆ ਜੇ ਪਰਿਸਤਾਨ।
ਆਹ ਵਾ ਪਰਿਸਤਾਨ, ਪਰੀ ਤੇ ਕੋਈ ਦੀਦੀ ਨਹੀਂ।
ਉਹ ਕੋਈ ਨਹੀਂ, ਅੰਦਰ ਚੱਲੋ, ਵਿਖਾਉਣੇ ਤੁਹਾਨੂੰ ਜਲ ਪਰੀਆਂ। ਉਹ ਨਾਲੇ ਆ ਰੌਲਾ ਜਿਹਾ ਕੌਣ ਪਾਉਣ ਡਿਆ ਸੀ?
ਆਹ ਕਹਿਣ ਡਿਆ ਸੀ ਜੀ ਮੈਂ ਇੱਕ ਨੰਬਰ ਕਰਨਾ ਵਾ।
ਓਏ ਬਹਾਨੇ ਨਾ ਲਾਓ, ਇੱਕ ਦੋ ਨੰਬਰ ਤੁਹਾਡਾ ਰਹਿ ਗਿਆ ਉੱਥੇ ਹੀ।
ਉਹ ਤੈਨੂੰ ਮੈਂ ਕਹਿਣ ਡਿਆ ਜੀ ਇੱਕ ਦੋ ਨੰਬਰ ਕਰਦਾ ਤੇ ਪਹਿਲਾਂ ਚੁੱਕਿਆ ਗਿਆ ਵਾ, ਅਜੇ ਤੇਰਾ ਇੱਕ ਨੰਬਰ ਬਾਕੀ ਆ।
ਚਲੋ ਉਤਰੋ, ਕੋਈ ਨਹੀਂ, ਦੱਸਦੇ ਆ ਤੁਹਾਨੂੰ।
ਜਮਾ ਜਮਾ ਛੇਤੀ ਚੱਲੀਏ, ਚੁੱਕਣਾ ਸਮਾਂ।
ਆਹ ਕੌਣ ਆ?
ਓਏ ਉਹ ਤੇ ਗੱਡੀ ਚਲਾਉਣ ਡਿਆ ਸੀ।
ਆਹ ਹੀ ਡਰਾਈਵਰ, ਇਹਨੇ ਤੇ ਸਾਨੂੰ ਮਰਿਆਂ ਨੂੰ ਮਾਰ ਦੇਣਾ ਸੀ।
ਓਏ ਇੰਨਾ ਰਿਸਕ?
ਓਏ ਡਰੋ ਨਾ, ਇਹਦਾ ਵੀ ਉਹੋ ਹੀ ਕੰਮ, ਕਿਉਂਕਿ ਇਹ ਛੋਟਾ ਜੰਮ
ਆ ਜੰਮਿਆ, ਇਹ ਤਾਂ ਲੱਗਦਾ ਚੰਗੀ ਤਰ੍ਹਾਂ ਜੰਮਿਆ ਨਹੀਂ ਆ।
ਓਏ ਤੋਂ ਜ਼ਿਆਦਾ ਤੇ ਦਹੀਂ ਜੰਮਿਆ ਹੁੰਦਾ ਵਾ।
ਓ ਕੋਈ ਨਹੀਂ, ਆ ਜਾਓ, ਕੱਢਦੇ ਆ ਤੁਹਾਡਾ ਮੱਖਣ। ਆ ਲਓ ਫੇ ਮੁੰਡਿਓ, ਕਰ ਲਓ ਦਰਸ਼ਨ ਪਰਿਸਤਾਨ ਦੇ।
ਹਾਂ ਓਏ, ਪਰਿਸਤਾਨ ਘੱਟ ਤੇ ਮਰੀਸਤਾਨ ਜ਼ਿਆਦਾ ਲੱਗੀ ਜਾਣ ਡਿਆ ਜੇ।
ਓਏ ਇਹ ਤਾਂ ਆਪਾਂ ਨੂੰ ਕਹਿੰਦਾ ਤੁਹਾਨੂੰ ਵਿਖਾਲਦਾ ਜਲ ਪਰੀਆਂ, ਇੱਥੇ ਤੇ ਜ਼ਿਆਦਾ ਹੀ ਜ਼ਿਆਦਾ ਦਿਖਣ ਡਿਆ, ਪਰੀ ਤੇ ਕੋਈ ਦਿਖ ਨਹੀਂ ਰਹੀ।
ਉਹ ਮੈਂ ਤੇ ਚੇਚਾ ਨੰਬਰ ਜੇਬ 'ਚ ਲੈ ਕੇ ਪਾਈ ਫਿਰਨ ਡਿਆ ਵਾਂ।
ਓਏ ਉਹ ਕਿਉਂ?
ਉਹ ਮੈਂ ਕਿਹਾ ਚੱਲ ਕਿਸੇ ਪਰੀ ਪੁਰੀ ਨੂੰ ਦਵਾਂਗੇ।
ਓਏ ਆ ਜਾਓ ਗਾਂ, ਬਥੇਰੇ ਦੇ ਲਿਆ ਨੰਬਰ ਤੁਸੀਂ, ਹੁਣ ਤੁਹਾਨੂੰ ਪੁਆਇੰਟ ਦੇਣੇ ਆ।
ਪੁਆਇੰਟ? ਓਏ ਇਹ ਕਿਤੇ ਆਪਾਂ ਨੂੰ ਘੋੜਾ ਕਬੱਡੀ ਤੇ ਨਹੀਂ ਖਡਾਉਣ ਲੱਗਾ?
ਆ ਚੱਲ ਕੋਈ ਨਹੀਂ ਆ।
ਕੋਈ ਨਹੀਂ, ਜਿੱਤਣਾ ਤੇ ਮੈਨੂੰ ਹੀ ਆ।
ਉਹ ਲਿਆ ਫੇ ਜੰਮੂ ਸਿਆਂ ਵਹੀ ਖਾਤੇ, ਤੋਰੀਏ ਮੁੰਡਿਆਂ ਨੂੰ।
ਹਾਏ ਤੇ ਅੰਬ।
ਓਏ ਤੂੰ ਇੱਥੇ ਅੰਬ ਚੂਪਣ ਆਇਆ ਵਾ? ਹੱਥ ਨਾ ਲਾਈ ਇਹਨਾਂ ਨੂੰ।
ਬਾਬਾ ਜੀ, ਇਹ ਉਹੀ ਅੰਬ ਹੈ ਜਿਹਨੂੰ ਕਹਿੰਦੇ ਹੁੰਦੇ ਤੂੰ ਇੱਥੇ ਅੰਬ ਲੈਣ ਆਇਆ।
ਓ ਇਹ ਅੰਬ ਨਾ ਖਾਈ, ਇਹ ਜ਼ਹਿਰੀਲਾ ਬੜਾ ਈ। ਨਿੱਕੇ ਹੁੰਦਿਆਂ ਮੈਂ ਖਾ ਲਿਆ ਸੀ, ਵੇਲਾ ਮੈਂ ਨਿੱਕਾ ਰਹਿ ਗਿਆ ਸੀ।
ਓਏ ਇਹ ਵੀ ਰਹਿ ਗਿਆ ਵਾ, ਇਹਨੇ ਕਿਹੜਾ ਬਾਰਾਂ ਵਾਲੀ ਬੱਸ ਫੜਨੀ ਆ ਹੁਣ। ਓਏ ਇੱਥੇ ਬਹਿ ਜਾਓ, ਆ ਗਿਆ ਜੇ ਮੈਂ।
ਚੰਗਾ ਸਿਆਪੇ ਨੂੰ ਫੜੇ ਗਏ ਆ, ਉਹ ਕੋਈ ਹੱਲ ਨਹੀਂ ਹੋ ਸਕਦਾ?
ਓਏ ਕੋਈ ਮਿੰਤ ਤਰਲਾ ਨਾ ਕਰਕੇ ਵੇਖ ਲਈਏ, ਕੀਤਾ ਜਾਨ ਬਚ ਹੀ ਜਾਵੇ।
ਉਹ ਮੈਂ ਇੱਕ ਫਿਲਮ 'ਚ ਵੇਖਿਆ ਜੇ, ਮਿੰਤ ਤਰਲਾ ਕੀਤਾ ਨਾ ਜੰਮ ਜਾਨ ਬਖਸ਼ ਦਿੰਦਾ ਜੇ।
ਆਹੋ, ਇਦਾਂ ਹੀ ਹੁੰਦਾ ਵਾ।
ਉਹ ਤੇਰੇ ਤੇ ਮਿੰਤਾਂ ਤਰਲੇ ਕੀਤਿਆਂ ਦਾ ਵੀ ਕੋਈ ਫਾਇਦਾ ਨਹੀਂ ਆ।
ਕਿਉਂ?
ਸਾਡੀਆਂ ਤਾਂ ਲਾਸ਼ਾਂ ਬਾਹਰ ਪਈਆਂ, ਅਸੀਂ ਤਾਂ ਫਿਰ ਵੀ ਵਿੱਚ ਜਾ ਕੇ ਵੜ ਜਾਂਗੇ। ਉਹ ਜਿੰਨਾ ਚਿਰ ਨੂੰ ਤੂੰ ਪਹੁੰਚਣਾ ਵਾ, ਓਨਾ ਚਿਰ ਨੂੰ ਤੇ ਤੇਰੀ ਲਾਸ਼ ਵੀ ਮੱਛੀਆਂ ਨੇ ਖਾ ਜਾਣੀ ਆ।
ਉਹ ਇਹਨੇ ਹੁਣ ਫੁੱਲ ਕੇ ਬਾਹਰ ਨਿਕਲਣਾ ਈ।
ਓਏ ਤੂੰ ਕਿਉਂ ਹੱਸਦਾ ਓਏ?
ਉਹ ਮੈਂ ਤੇ ਤਾਂ ਹੱਸਦਾ ਵਾਂ ਕਿ ਤੇਰੇ ਜੋਕਾਂ ਕਿੱਥੇ ਕਿੱਥੇ ਲੱਗੀਆਂ ਹੋਣੀਆਂ।
ਓਏ ਸਿੱਧੇ ਹੋ ਜਾਓ, ਆ ਗਿਆ ਜੀ।
ਉਹ ਲਿਆ ਫੇ ਜੰਮੂ, ਕੀ ਆਂਦਾ ਵਹੀ ਖਾਤਾ?
ਪੰਮਾ ਸੇਵਕ ਅਰਜਨ, ਪਾਪ ਇਹਨਾਂ ਦੇ ਦਰਜਨ।
ਉਹ ਲਿਆ ਹਾਂ ਕਲਮ, ਕਰੀਏ ਇਹਨਾਂ ਦਾ ਹਿਸਾਬ।
ਕਾਹਦੇ ਹਿਸਾਬ? ਅਸੀਂ ਤੁਹਾਡੇ ਕੋਲ ਕਿਸ਼ਤਾਂ ਤੇ ਕੂਲਰ ਚੁੱਕਿਆ ਵਾ।
ਉਹ ਦੱਸਦੇ ਆ ਤੁਹਾਨੂੰ। ਓਏ ਆਪ ਤੇ ਲਵਾ ਲਏ ਤੁਸੀਂ ਏਸੀ, ਉਹ ਪਸ਼ੂ ਪੰਛੀਆਂ ਨੇ ਕਿੱਥੇ ਜਾਣਾ ਸੀ? ਆ ਵੜ ਵੜ ਕੇ ਰੁੱਖ ਤੇ ਬਣਾ ਲਏ ਤਖਤ ਪੁੱਛ, ਤੁਹਾਡੇ ਲੱਕ ਟੁੱਟੇ ਸੀ। ਓਏ ਹਵਾ ਜ਼ਹਿਰੀਲੀ ਕਰਤੀ, ਇੰਨਾ ਪ੍ਰਦੂਸ਼ਣ। ਉਹ ਤੁਸੀਂ ਕੁਦਰਤ ਦਾ ਆਨੰਦ ਨਹੀਂ ਲਿਆ, ਜਿਹੜਾ ਸਾਇੰਸ ਨੇ ਪਾਇਆ ਸੀ ਨਾ ਗੰਦ ਲਿਆ ਵਾ। ਤੇ ਜਿੱਦਾਂ ਚਿੜੀਆਂ ਸਮੇਂ ਤੋਂ ਪਹਿਲਾਂ ਮਰੀਆਂ ਨਾ, ਉਹ ਤੁਸੀਂ ਵੀ ਸਮੇਂ ਤੋਂ ਪਹਿਲਾਂ ਹੀ ਮਰਨਾ ਵਾ। ਕੋਈ ਨਹੀਂ, ਅਗਲਾ ਕੌਣ ਆ?
ਹਾਂਜੀ ਸੇਵਕ ਜੀ, ਆਪਣਾ ਕੀ ਹਿਸਾਬ ਆ?
ਆਪਣਾ ਬਾਬਾ ਜੀ ਕੀ ਹਿਸਾਬ ਬਣਾਵਾ, ਸਾਨੂੰ ਦਿੱਤਾ ਵੀ ਕੀ ਆ, ਤੁਹਾਨੂੰ ਪਤਾ ਹੀ ਆ। ਘਰ ਸਾਡੇ ਤੰਗੀ ਆ, ਸਾਰੀ ਉਮਰ ਮੁਸ਼ੱਕਤਾਂ 'ਚ ਲੰਘੀ ਆ। ਆਪਣਾ ਤੇ ਬਾਬਾ ਜੀ ਸਵਰਗੀ ਆ।
ਤੂੰ ਕਿਹੜੇ ਸਵਰਗ ਭਾਲਦਾ ਵਾ? ਉਹ ਪੰਜਾਬ ਨਾਲੋਂ ਵੱਡਾ ਵੀ ਕੋਈ ਸਵਰਗ ਆ? ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਤੁਹਾਨੂੰ ਸੁੱਟਿਆ ਹੁੰਦਾ ਨਾ ਅਫਰੀਕਾ ਵਾਲੇ ਬੰਨੇ ਤੇ ਤੁਹਾਨੂੰ ਲੱਗਦਾ ਪਤਾ। ਓਏ ਲੋਕ ਮਿੱਟੀ ਦੀਆਂ ਰੋਟੀਆਂ ਖਾ ਖਾ ਕੇ ਗੁਜ਼ਾਰਾ ਕਰਨ ਡਏ ਆ, ਸਵਰਗ ਭਾਲਦੇ ਆ। ਹਾਂਜੀ, ਅਗਲਾ ਕੌਣ ਆ ਜੀ? ਹਾਂਜੀ ਅਰਜਨ ਜੀ, ਤੁਹਾਡੇ ਦੇ ਪਾਪ ਦਰਜਨ ਜੀ।
ਬਾਬਾ ਜੀ ਚੰਗੀ ਤਰ੍ਹਾਂ ਵੇਖੋ, ਥੋੜੇ ਹੋਣੇ ਜੇ। ਮੈਂ ਤੇ ਸੇਵਾ ਬੜੀ ਕਰਦਾ ਰਿਹਾ ਲੰਗਰਾਂ 'ਚ।
ਉਹ ਸੇਵਾ ਤੇ ਕਰਦਾ ਰਿਹਾ ਵਾਂ, ਪਰ ਅਸੀਂ ਕੀ ਕਰੀਏ, ਤੇਰੀ ਲਿਖੀ ਏਦਾਂ ਏ।
ਬਾਬਾ ਜੀ ਇੰਨੀ ਮਾੜੀ ਲਿਖੀ ਸੀ, ਕੋਈ ਤਰੀਕਾ ਹੀ ਚੰਗਾ ਲੱਭ ਲੈਂਦੇ। ਮੈਂ ਤੇ ਝਾੜੇ ਬਹਿਣ ਗਿਆ ਸੀ ਤੇ ਤੁਸੀਂ ਮੇਰੀਆਂ ਜੜ੍ਹਾਂ 'ਚ ਬਹਿ ਗਏ। ਉੱਤੋਂ ਆਹ ਨਹੀਂ ਸਤਾਉਣ ਵੜਦੇ ਕਿ ਧੋਲੇ ਹੀ ਹੱਥ, ਧੋਲੇ ਹੀ ਹੱਥ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂ, ਮੈਂ ਤੇ ਜਾਨ ਤੋਂ ਹੱਥ ਧੋ ਬੈਠਾ ਵਾਂ।
ਇਹ ਤੇ ਰੱਬ ਦੀਆਂ ਲਿਖੀਆਂ ਵਾ। ਹਾਂ ਵੀ ਪੰਮੇ, ਹਿਸਾਬ ਆ ਤੇਰੇ ਲੰਮੇ।
ਬਾਬਾ ਜੀ ਮੇਰੇ ਕਾਹਦੇ ਹਿਸਾਬ ਲੰਮੇ ਆ? ਮੈਂ ਕਿਹੜਾ ਚੋਰ ਠੱਗਿਆ? ਮੈਂ ਤਾਂ ਅੱਜ ਤੱਕ ਕੋਈ ਪਾਪ ਵੀ ਨਹੀਂ ਕੀਤਾ।
ਕਰ ਲਾ ਚੇਤਾ ਕਿ ਕਰਾਈਏ ਤੈਨੂੰ ਚੇਤੇ?
ਮੈਨੂੰ ਤਾਂ ਕੋਈ ਚੇਤਾ ਨਹੀਂ, ਤੁਸੀਂ ਚੇਤੇ ਕਰਾ ਦਿਓ।
ਕਰ ਚੇਤਾ ਜਦੋਂ ਸੀਤਾ ਮਿਲਿਆ ਸੀ।
ਉਹ ਪੰਮਿਆ, ਕੀ ਗੱਲ ਹੋ ਗਈ ਆ? ਉਹ ਸਵੇਰੇ ਸਵੇਰੇ ਬੇਜ਼ਬਾਨ ਦੇ ਚਪੇੜਾ ਮਾਰੀ ਜਾਂਦੇ ਆ।
ਉਹ ਮੇਰਾ ਤੇ ਵਸ ਨਹੀਂ ਚੱਲਦਾ, ਨਹੀਂ ਤੇ ਉਹ ਜਿਹੜਾ ਅੰਦਰ ਬੈਠਾ ਨਾ, ਉਹਦੇ ਚਪੇੜਾ ਮਾਰਦਾ।
ਉਹ ਗੱਲ ਤੇ ਦੱਸ, ਗੱਲ ਕੀ ਹੋਈ ਆ?
ਉਹ ਗੱਲ ਕੀ ਹੋਣੀ ਆ, ਥੋੜੇ ਦਿਨਾਂ ਨੂੰ ਮੇਰਾ ਵਿਆਹ ਹੀ ਹੋ, ਇਹੋ ਜਿਹੇ ਮੰਗਲੇ ਕੋਈ ਨਾ ਕਰਦੀ।
ਬੜੀ ਮਾੜੀ ਗੱਲ ਹੈ ਯਾਰ।
ਤੈਨੂੰ ਵੀ ਪਤਾ, ਛੇ ਸਾਲ ਹੋ ਗਏ ਮੈਨੂੰ ਨਾਲ ਕੰਮ ਕਰਦਾ ਨੂੰ, ਪੂਰੀ ਇਮਾਨਦਾਰੀ ਨਾਲ ਕੰਮ ਕੀਤਾ, ਅੱਜ ਤੱਕ ਰੁਪਈਏ ਦੀ ਹੇਰਾਫੇਰੀ ਨਹੀਂ ਕੀਤੀ।
ਉਹ ਕਰਿਆ ਕਰ, ਤੂੰ ਤੇ ਸ਼ਦਾਈ ਆ। ਅੱਜ ਕੱਲ ਨੀ ਸੱਚਾਈ ਦਾ ਜ਼ਮਾਨਾ।
ਉਹ ਕੀ ਮਤਲਬ ਤੇਰਾ?
ਉਹ ਹੈਦੀ ਛੱਡ ਮੁੰਡੀ ਤੇ ਲਾਇਆ ਕਰ ਕੁੰਡੀ।
ਉਹ ਕੁੰਡੀ ਕਿੱਥੇ ਲਾਵਾਂ, ਉਹਨਾਂ ਨੇ ਤਾਂ ਅੰਦਰ ਮੀਟਰ ਲਵਾਇਆ ਵਾ।
ਉਹ ਬੇਵਕੂਫਾ, ਗੱਲੇ ਨੂੰ ਕੁੰਡੀ ਲਾ, ਗੱਲੇ ਨੂੰ।
ਉਹ ਅੱਜ ਤੱਕ ਸਾਡੇ ਟੱਬਰ ਚੋਂ ਕਦੀ ਕਿਸੇ ਨੇ ਬੇਈਮਾਨੀ ਨਹੀਂ ਕੀਤੀ।
ਤਾਈਓ ਬੜਾ ਕਾਰ ਤੇ ਆਉਂਦਾ ਸਵੇਰੇ ਸੱਤ ਵਜੇ ਆ, ਉਹ ਵਾਲੇ ਨੂੰ ਤੇਰੇ ਸਾਈਕਲ ਨੇ ਜਫਾ ਪਾਇਆ ਹੁੰਦਾ।
ਉਹ ਜਾ ਕੰਮ ਕਰ ਜਾ ਕੇ, ਅਜੇ ਹੱਥ ਪੈਰ ਸਲਾਮਤ ਮੇਰੇ, ਵੇਖ ਲੂੰ ਮੈਂ ਆਪੇ ਹੀ।
ਪਾਣੀ ਫਿਰ ਵਿਆਹ 'ਚ ਜਿਹੜੇ ਸ਼ੱਕਰ ਪਾਰੇ ਪਾਉਣੇ।
ਗੱਲ ਤੇ ਵੈਸੇ ਇਹਦੀ ਵੀ ਠੀਕ ਆ, ਪਹਿਲਾਂ ਵਿਆਹ ਤੇ ਕਰਾਈਏ, ਬਾਕੀ ਬਾਅਦ ਚ ਵੇਖਾਂਗੇ। ਵੈਸੇ ਤੇਰੀ ਕੀ ਸਲਾਹ ਵਾ ਵੱਡੇ ਸਿਰ ਵਾਲਿਆ? ਬਾਬਾ ਜੀ ਉਹ ਤੇ ਮੇਰੀ ਗਲਤੀ ਪਹਿਲੀ ਸੀ, ਉਹ ਵੀ ਮੈਂ ਚੁੱਕਣਾ ਜਾ ਕੇ ਪੈਸੇ ਚੁੱਕ ਬੈਠਾ।
ਓਏ ਗਲਤੀ ਤੇ ਗਲਤੀ ਆ, ਭਾਵੇਂ ਪਹਿਲੀ ਹੋਵੇ ਜਾਂ ਆਖਰੀ। ਓਏ ਉਹਦੀ ਚੁੱਕਣਾ ਜਾ ਕੇ ਹੁਣ ਚੁੱਕਿਆ ਗਿਆ ਨਾ, ਚੱਲ ਹੁਣ ਭੁਗਤ ਫਿਰ।
ਬਾਬਾ ਜੀ ਇਹਨਾਂ ਦਾ ਕਰੋ ਹਿਸਾਬ ਤੇ ਮੈਨੂੰ ਕਰੋ ਮਾਫ। ਮੇਰਾ ਤੇ ਮਾਂ ਪਿਓ ਨਹੀਂ ਸਿਰ ਤੇ ਹੈਗਾ, ਨਿੱਕਾ ਜਿਹਾ ਮੇਰਾ ਭਰਾ ਵਾ, ਉਹ ਕਿੱਦਾਂ ਸੰਭੂਗਾ ਏਡੀ ਕਬੀਲਦਾਰੀ? ਮੈਨੂੰ ਜਾਣ ਦਿਓ। ਹਾਂ
ਓਏ ਇੱਥੇ ਤੇ ਉਹ ਪਲ ਜਾਂਦੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ। ਓਏ ਉਹ ਸਭ ਦੀ ਰਾਖੀ ਕਰਦਾ ਵਾ, ਉਹ ਰੱਬ ਆ।
ਚਲੋ ਫਿਰ ਵਿਖਾ ਹੀ ਲਿਆਓ। ਹਾਂ
ਕੋਈ ਨਹੀਂ, ਵਿਖਾ ਲਿਓ।
ਹਾਂ।
ਖਾ ਲਿਆ ਬਾਬਾ ਜੀ।
ਉਹ ਕੋਈ ਗੱਲ ਨਹੀਂ, ਫੇਰ ਬਹੁਤੀ ਜਿੱਦ ਕਰਦਾ ਤੇ ਵਿਖਾਲ ਦਿੰਨੇ ਆ ਤੈਨੂੰ ਕੀ ਹੋਣ ਡਿਆ ਉੱਥੇ।
ਵੇਖਿਆ ਨਾ ਮੇਰੀ ਦਹਿਸ਼ਤ, ਕਰਾਤੇ ਨਾ ਰੋਡ ਬੰਦ।
ਬੜਾ ਗੱਲ ਲੁਧਿਆਣਾ ਵਾਲਾ ਟੋਲ ਪਲਾਜ਼ਾ ਬੰਦ ਕਰਾਇਆ ਵਾ। ਓਏ ਆਹ ਰੋਡ ਤਾਂ ਮੈਨੂੰ ਪਹਿਲਾਂ ਹੀ ਬੰਦ ਲੱਗਣ ਡਿਆ ਵਾ।
ਓਏ ਤੂੰ ਥੱਲੇ ਉਤਰ ਤੇ ਮੇਰੀ ਇੱਕ ਮੰਨ ਆ, ਮੂੰਹ ਕਰ ਲੈ ਬੰਦ ਤੇ ਖੋਲ ਲੈ ਕੰਨ। ਆਇਆ ਤੈਨੂੰ ਵਿਖਾਵਾਂ ਕੀ ਕੀ ਗੱਲਾਂ ਕਰਦੇ ਆ। ਉਤਰੋ ਬਈ।
ਬਾਬਾ ਜੀ ਇਹਦੀ ਇੱਛਾ ਤੇ ਪੂਰੀ ਕਰਤੀ ਤੇ ਸਾਡੀ ਇੱਛਾ?
ਓਏ ਤੁਸੀਂ ਤੇ ਆਂਦੇ ਹੋਏ ਦੀ ਇੱਛਾ ਪੂਰੀ ਕਰ ਦੋ, ਸਾਡੀ ਕੋਈ ਇੱਛਾ ਨਹੀਂ ਹੈ।
ਸਾਨੂੰ ਕੀ ਪਤਾ ਤੁਸੀਂ ਇਹਦੀ ਸੱਚੀ ਮੰਨ ਲੈਣੀ ਆ, ਅਸੀਂ ਤਾਂ ਝੂਠੀ ਮੁੱਠੀ ਕਹਿਣ ਡਏ ਆ।
ਉਹ ਕੀ ਆ ਇੱਛਾ ਤੁਹਾਡੀ, ਦੱਸੋ ਫਿਰ।
ਬਾਬਾ ਜੀ ਅਸੀਂ ਤੇ ਨਵਾਂ ਟੀਵੀ ਲਿਆਂਦਾ, ਮੈਂ ਤੇ ਬਿਗ ਬਾਸ ਵੇਖਣਾ ਸੀ।
ਉਹ ਤੂੰ ਬਿੱਗ ਬੌਸ ਨੂੰ ਰੋਣ ਡਿਆ, ਜਿੱਥੇ ਤੁਹਾਨੂੰ ਮੈਂ ਲੈ ਕੇ ਚੱਲਿਆ ਨਾ ਉਹ ਸਾਰਿਆਂ ਦਾ ਬੌਸ ਆ। ਆਓ ਤੁਹਾਨੂੰ ਉਹ ਵਿਖਾਵਾਂ।
ਇਦਾਂ ਤੇ ਬਾਬਾ ਜੀ ਮੇਰਾ ਵਿਆਹ ਵਾ, ਸਾਡੇ ਘਰ ਵੀ ਬੂੰਦੀ ਨਿਕਲਦੀ ਆ। ਆਓ ਚਲੀਏ, ਲਵਾਵਾਂ ਤੁਹਾਨੂੰ ਵੀ ਗੱਫੇ।
ਓਏ ਕਿਤੇ ਮੈਂ ਨਾ ਤੁਹਾਨੂੰ ਗੱਫੇ ਦੇਦਾ ਇਧਰੋਂ ਕਿਤੇ।
ਬਾਬਾ ਜੀ, ਇਹ ਗੱਫਾ ਦੇਣਾ ਹੀ ਆ ਨਾ ਤੇ ਜ਼ਿੰਦਗੀ ਦਾ ਦੋ।
ਉਹ ਕੀ ਤੁਸੀਂ ਜ਼ਿੰਦਗੀ ਜ਼ਿੰਦਗੀ ਲਾਈ ਆ? ਉਹ ਜੇ ਮੌਤ ਨਾ ਨਾ ਹੋਵੇ ਤੇ ਜ਼ਿੰਦਗੀ ਦਾ ਵੀ ਕੋਈ ਸਵਾਦ ਨਹੀਂ ਆ। ਤੇ ਰਹੀ ਗੱਲ ਇੱਛਾਵਾਂ ਦੀ, ਇੱਛਾਵਾਂ ਨਹੀਂ ਕਦੀ ਵੀ ਪੂਰੀਆਂ ਹੁੰਦੀਆਂ। ਉਹ ਬੰਦਾ ਮੁੱਕ ਜਾਂਦਾ, ਉਹਦੇ ਕੰਮ ਨਹੀਂ ਮੁੱਕਦੇ। ਬਹਿ ਜਾਓ ਇੱਥੇ, ਇਹਨੂੰ ਮੈਂ ਆਵਾਂ ਜਰਾ ਕਿ ਵਿਖਾ ਕੇ ਜਲਵਾ।
ਦੁੱਲਿਆ, ਬੜੀ ਮਾੜੀ ਗੱਲ ਹੋਈ ਤੇਰੇ ਭਤੀਜੇ ਵੱਲੋਂ। ਕੀ ਗੱਲ ਹੋ ਗਈ ਸੀ?
ਸਰਪੰਚਾ, ਹੋਣਾ ਕੀ ਸੀ, ਕਿਸਮਤ ਮਾਰੀ ਦੀਆਂ ਗੱਲਾਂ ਈ। ਵੇਖ ਮੁੰਡੇ ਦਾ ਕਾਂ ਬਣਾ ਕੇ ਸੁੱਟਦਾ ਈ, ਗੱਲ ਪੁੰਜੇ ਨਹੀਂ ਪੈਣ ਦਿੰਦਾ ਹੁੰਦਾ। ਮੈਂ ਜਾ ਪੁੰਜੇ ਪੈ ਗਿਆ ਈ।
ਉਹ ਤੁਸੀਂ ਦੱਸੋ ਮੁੰਡਿਓ, ਗੱਲ ਤੇ ਵੀ ਨਹੀਂ ਪੁੰਜੇ ਪੈਣ ਦੇਣ ਡਿਆ।
ਓਏ ਆਂਦੇ ਚੰਗਾ ਭਲਾ ਪਿੰਡੋਂ ਨਿਕਲਿਆ ਵਾ, ਪਤਾ ਨਹੀਂ ਇਹਨੂੰ ਕਾਲੀ ਸੀ ਕਿ ਗੱਡੀ ਵਾਲੇ ਨੂੰ ਕਾਲੀ, ਜਿਹੜਾ ਕਾਲੀ ਕਾਲੀ ਗੱਡੀ ਚੜ ਗਿਆ ਵਾ।
ਉਹ ਚਾਚਾ, ਤੂੰ ਵੀ ਉਹਨੂੰ ਆਂਦਾ ਰਹਿਣਾ ਹਾਂ, ਨਾ ਤੈਨੂੰ ਅਕਲ ਤੇ ਨਾ ਤੈਨੂੰ ਮੌਤ। ਆ ਵੇਖ ਲੈ, ਅਕਲ ਤੇ ਉਹਨੂੰ ਆਈ ਨਹੀਂ, ਮੌਤ ਆ ਗਈ ਓ।
ਮੈਨੂੰ ਕੀ ਪਤਾ ਸੀ ਮੂੰਹੋਂ ਨਿਕਲੀ ਗੱਲ ਸੱਚੀ ਹੋ ਜਾਣੀ ਆ।
ਪਾਪਾ, ਵੇਖ ਹਾਂ ਕਿਤੇ ਜ਼ਬਾਨ ਤੇਰੀ ਕਾਲੀ ਤੇ ਨਹੀਂ ਆ?
ਉਹ ਮੇਰੀ ਜ਼ਬਾਨ ਕੀ ਕਾਲੀ ਹੋਣੀ ਆ, ਇਹਨੂੰ ਕੰਜਰ ਨੂੰ ਜ਼ਿਆਦਾ ਕਾਲੀ ਸੀ। ਸਰਪੰਚਾ, ਕਈ ਤੇ ਕਹਿੰਦੇ ਗੱਡੀ ਤੇ ਆ ਜੀ, ਕਈ ਕਹਿੰਦੇ ਇਹਦੀ ਗਲਤੀ ਸੀ।
ਓਏ ਹੁਣ ਤੁਸੀਂ ਇਹੋ ਹੀ ਕਿਹੋ ਕਿ ਗੱਡੀ ਵਾਲੇ ਦੀ ਗਲਤੀ ਸੀ, ਉਹਨੂੰ ਵੀ ਤੇ ਪਤਾ ਲੱਗੇ ਗੱਡੀ ਭਜਾਈ ਦੀ ਕਿੱਦਾਂ।
ਉਹ ਨਾਲੇ ਪਿੰਡ 'ਚੋਂ ਤੇ ਗੱਡੀ ਉਦਾਂ ਹੌਲੀ ਚਲਾਈਦੀ ਆ ਕਿ ਕੋਈ ਗਾੜੀ ਨਿਆਣਾ ਸਿਆਣਾ ਨਾ ਆ ਜੇ, ਹੁਣ ਉਹ ਵੀ ਭੁਗਤੇ।
ਆ ਤਦੇ ਤੇ ਆਪਾਂ ਇੱਥੇ ਬੈਠੇ ਆ, ਜਾਣ ਵਾਲਾ ਤੇ ਹੁਣ ਚਲ ਗਿਆ, ਹੁਣ ਜੋ ਆਉਂਦਾ ਉਹੀ ਆਉਣ ਦਿਓ।
ਉਹ ਮੈਨੂੰ ਤੇ ਆਖਰੀ ਵਾਰੀ ਮਿਲ ਕੇ ਵੀ ਨਹੀਂ ਗਿਆ। ਮੈਂ ਤੇ ਆਪਣੇ ਭਰਾ ਦੀ ਜਾਂਦੀ ਵਾਰੀ ਬੇਇੱਜ਼ਤੀ ਵੀ ਨਹੀਂ ਕੀਤੀ, ਕਿਤੇ ਮਹਿਸੂਸ ਹੀ ਨਾ ਕਰ ਗਿਆ ਹੋਵੇ।
ਉਹ ਐਡਾ ਵੀ ਮਹਿਸੂਸ ਕਰਨ ਵਾਲਾ ਨਹੀਂ ਸੀ, ਬੇਇੱਜ਼ਤੀ ਤਾਂ ਘਿਓ ਵਰਗੂ ਛਕਦਾ ਸੀ।
ਹੁਣ ਆ ਗਿਆ ਇਹਨੂੰ ਚੇਤਾ।
ਪੁੱਤ, ਰੋਣ ਵਾਲਾ ਦਾਰੂ ਪਾ ਲਿਆ ਸੀ ਨਾ ਅੱਖਾਂ 'ਚ, ਉੱਕਾ ਚੱਲ ਕੇ ਤੇ ਇੰਜਣ ਵੀ ਜਾਮ ਹੋ ਜਾਂਦਾ, ਇਹ ਤਾਂ ਫੇਰ ਅੱਖਾਂ ਆ।
ਹਾਏ, ਮੇਰੀ ਆਸ਼ਾ ਵੀ ਆਈ ਆ। ਜਦੋਂ ਮੈਂ ਲੈਣ ਜਾਣਾ ਹਨਾ, ਉਦੋਂ ਆਉਂਦੀ ਨਹੀਂ, ਹੁਣ ਕਿੱਦਾਂ ਸੀੜ ਸੁੱਟਣ ਡਈ ਆ।
ਓਏ ਹੁਣ ਕੀ ਫਾਇਦਾ ਅਥਰੂ ਸੁੱਟਣ ਦਾ? ਓ ਜੱਗ ਜੂੰਦਿਆਂ ਦੇ ਮੇਲੇ ਹੁੰਦੇ ਆ। ਉਹ ਨਾਲੇ ਮੀਆਂ ਬੀਬੀ ਦਾ ਕਿੱਡਾ ਕੁ ਝਗੜਾ ਹੁੰਦਾ, ਸਵੇਰੇ ਲੜੇ ਤੇ ਸ਼ਾਮਾਂ ਨੂੰ ਮੰਨ ਗਏ ਹੈਂ, ਹੁਣ ਕੀ ਫਾਇਦਾ?
ਬਾਬਾ ਜੀ, ਦੋ ਫਿਰ ਮੈਨੂੰ ਦੋ ਕੁ ਮਿੰਟ, ਇਹਦੇ ਮੈਂ ਮਾਰਾਂ ਪਟਕਾ ਚ।
ਅੱਜ ਮੈਨੂੰ ਰੱਜ ਕੇ ਰੋ ਲੈਣ ਦੇ ਬਾਬਲਾ। ਆਏ ਮੈਂ ਕੀ ਕਰੂੰਗੀ, ਮੈਂ ਇੱਧਰ ਤੇ ਪੈ ਰਿਹਾ। ਆਏ ਬਾਬਲਾ, ਮੈਂ ਕੀ ਕਰੂੰਗੀ? ਆਏ ਮੈਂ ਕਿੱਥੇ ਬਵਾਂ?
ਇੱਥੇ ਨਾਲ ਹੀ ਪੈਂਦਾ ਨਾਲ ਪੈਣਾ, ਵੱਡੀ ਤੋਂ ਇਹਦੀ ਹਮਦਰਦ।
ਇਹਦਾ ਮੂੰਹ ਵਿਖਾ ਦੇਵੇ ਜਿਹਦੇ ਜਿਹਦੇ ਕਦੀ ਦਿਖਾਇਆ ਨਹੀਂ ਇਹਨੇ।
ਆਇਓ ਮੇਰੇ ਪੁੱਤਾ, ਮੈਂ ਤੈਨੂੰ ਕਦੀ ਜਵਾਈ ਨਹੀਂ ਸਮਝਿਆ, ਮੈਂ ਤਾਂ ਤੈਨੂੰ ਮੰਨਦਾ ਹਾਂ। ਕੀ ਦੱਸਾਂ ਹੁਣ ਮੈਂ?
ਮੇਰੀ ਤੇ ਮਹਿੰਦੀ ਫਿੱਕੀ ਪੈ ਗਈ ਸਾਹਿਬ ਜੀ।
ਕੋਈ ਨਹੀਂ, ਬਹੁਤੀ ਫਿੱਕੀ ਹੋ ਗਈ ਆ ਤੇ ਘੋਲਦੇ ਤੇਰੇ ਲਈ ਬਰਗੰਡੀ ਦਾ ਕੌਲਾ।
ਆਏ ਚਾਚਾ ਜੀ, ਜਦੋਂ ਅਸੀਂ ਸਵੇਰੇ ਖਬਰ ਸੁਣੀ ਹਮ ਤਾਂ ਸਾਰੇ ਟੱਬਰ ਨੂੰ ਚਾਹ ਚਾਹ ਹੀ ਨਹੀਂ ਨੰਗੀ। ਆਏ ਮੈਂ ਨਾਲ ਹੀ ਜਾਣਾ ਸਾਹਿਬ ਜੀ।
ਜਦੋਂ ਤੈਨੂੰ ਲੈਣ ਜਾਂਦਾ ਸੀ ਉਦੋਂ ਤੇ ਤੁਰਦੀ ਨਹੀਂ, ਹੁਣ ਉਹਨੇ ਘੜੂਕਾ ਕਰਾਇਆ ਵਾ, ਮੈਂ ਵੀ ਨਾਲ ਜਾਣਾ ਵਾ।
ਚੁੱਪ ਕਰ ਵੇ, ਤੂੰ ਕੌਣ ਆ? ਸਾਡੀ ਦੋਵਾਂ ਦੀਆਂ ਦੀ ਗੱਲ ਹੀ ਲੱਤ ਮਾਰੀ ਤੇ ਐਸਾ ਧਰਨੇ ਚ ਧਰਨ ਪਾ ਦੂੰਗੀ ਆ।
ਉਹ ਕੁੜਮਾ, ਕੀ ਆਂਦੇ ਆ ਗੱਡੀ ਵਾਲੇ? ਦਿੰਦੇ ਆ ਕੁਛ ਤੇ ਜਾਂ ਫਿਰ ਗੱਡੀ ਲਵਾ ਲਈਏ ਆ, ਮੇਰੀ ਧੀ ਝੂਟੇ ਮਾੜੇ ਤੇ ਲਿਆ ਕਰੂਗੀ।
ਆ ਲਓ ਫਿਰ, ਪੁਲਿਸ ਵੀ ਆ ਗਈ ਜੇ। ਆ ਕਾਪੀ ਫੜ।
ਚੱਲ।
ਉਹ ਜਨਾਬ, ਮੈਨੂੰ ਤੇ ਛੱਡੋ, ਮੇਰਾ ਕੀ ਕਸੂਰ ਆ? ਵਿੱਚ ਤੇ ਮੇਰੇ ਉਹ ਆ ਕੇ ਵੱਜਾ ਸੀ।
ਓਏ ਅਸੀਂ ਤਾਂ ਬਿਨਾਂ ਕਸੂਰ ਤੋਂ ਬੰਦਾ ਫੜ ਲਈਏ, ਤੂੰ ਤੇ ਬੰਦਾ ਮਾਰਿਆ ਵਾ।
ਉਹ ਨਾਲੇ ਉਧਰ ਵੇਖ ਕਿੱਦਾਂ ਧਰਨਾ ਲਾ ਕੇ ਬੈਠੇ ਆ, ਤੇਰੇ ਕਰਕੇ ਮੈਂ ਆਪਣਾ ਥਾਣਾ ਨਾ ਬਣਾ ਲਈਏ।
ਪਹਿਲਾ ਕਸੂਰ ਤੇਰਾ ਇਹ ਵੀ ਤੇਰੇ ਵਿੱਚ ਉਹ ਬੰਦਾ ਆਣ ਕੇ ਵੱਜਾ, ਉਹ ਦੂਜਾ ਕਸੂਰ ਤੇਰਾ ਇਹ ਵੀ ਤੇਰੇ ਕੋਲ ਗੱਡੀ ਨਹੀਂ ਤੇ ਹੋਰ ਕੋਈ ਸਾਈਕਲ। ਉਹ ਜੇ ਤੇਰੇ ਕੋਲ ਵੀ ਸਾਈਕਲ ਹੁੰਦਾ ਤੇ ਤੈਨੂੰ ਕਿਹਨੇ ਪੁੱਛਣਾ ਸੀ?
ਜਨਾਬ ਨਾਲ ਲੱਗਦੀ ਉਹਦੇ ਸੱਟ ਤੇ ਪ੍ਰਦੂਸ਼ਣ ਵੀ ਰਹਿੰਦਾ ਘੱਟ।
ਓਏ ਮੈਂ ਕੋਈ ਐਵੇਂ ਕਿਵੇਂ ਡਰਾਈਵਰ ਆ? ਉਹ ਗੁਹਾਟੀ ਵਾਲੀ ਗੱਡੀ ਦੇ ਨਾਲ ਰਿਹਾ ਏ।
ਉਹ ਗੁਹਾਟੀ ਵਾਲੀ ਗੱਡੀਆਂ ਨਾਲ ਤੇ ਬਾਂਦਰ ਵੀ ਰਹਿੰਦੇ ਆ, ਉਹ ਡਰਾਈਵਰ ਥੋੜੀ ਬਣ ਜਾਂਦੇ ਆ।
ਜਨਾਬ, ਫਿਰ ਹੁਣ ਖਿੱਚਾ ਤੂੰ ਇਤਨਾ ਕਰੋ।
ਉਹ ਕਿਤੇ ਨਹੀਂ ਤੈਨੂੰ ਗੋਲੀ ਮਾਰਦੇ ਲੱਗੇ, ਅਸੀਂ ਵੀ ਉਹਨਾਂ ਨੂੰ ਇਹੋ ਵਿਖਾਉਣ ਡਏ ਆ ਵੀ ਪੁਲਿਸ ਕਿੰਨੀ ਜ਼ਿੰਮੇਵਾਰ ਆ।
ਚੱਲ ਲੈ ਸਰਪੰਚਾ, ਮੁਜਰਮ ਤੁਹਾਡਾ ਲੈਣ ਦਾ ਜੇ। ਉੱਠੋ ਸਿਆਣੇ ਬੰਦੇ, ਤੁਹਾਡਾ ਫੈਸਲਾ ਕਰਾਈਏ।
ਵੇ ਆ ਤੇਰਾ ਡਰਾਈਵਰ ਮਰ ਜਾ ਤੂੰ, ਲੱਗਦਾ ਗੋਲੀਆਂ ਖਾਧੀਆਂ ਏ। ਮਾਰ ਕੇ ਗੱਡੀ ਮੇਰੇ ਘਰ ਵਾਲੇ ਦਾ ਕਲਹਿਰੀ ਮੋਰ ਬਣਾਤਾ ਆ।
ਉਹ ਬੀਬੀ ਠੰਡੀ ਹੋ ਕੇ ਬਹਿ, ਕਰਦੇ ਆ ਮਸਲਾ ਹੱਲ।
ਕੁੜੀਏ ਤੂੰ ਘਰੇ ਚੱਲ, ਅਸੀਂ ਕਰਦੇ ਆ ਫੈਸਲਾ।
ਚੱਲ ਵੇ ਬਿੱਲੇ, ਛੱਡਿਆ ਮੈਨੂੰ ਕਰ।
ਉਹ ਤੂੰ ਆ ਡਰਾਈਵਰ, ਤੈਨੂੰ ਗੱਡੀ ਕਿੰਨੇ ਦੇ ਦਿੱਤੀ ਆ? ਤੇਰੇ ਵਰਗੇ ਨੂੰ ਕੋਈ ਮੰਗਵੀਂ ਦੇ ਦੀ ਨਾ ਦੇ।
ਉਹ ਸਰਪੰਚਾ ਸਮਝਾ ਇਹਨਾਂ ਨੂੰ, ਓਏ ਜੋ ਹੋਣਾ ਹੀ ਹੋ ਗਿਆ, ਓਏ ਜਾਣ ਵਾਲੇ ਤੇ ਹੁਣ ਵਾਪਸ ਨਹੀਂ ਆਉਣਾ। ਓਏ ਸੜਕਾਂ ਤੇ ਵੀਹ ਐਕਸੀਡੈਂਟ ਹੁੰਦੇ ਆ, ਉਹ ਨਾਲੇ ਇਹਦੀ ਗੱਡੀ ਇਹਦੇ ਨਾਲ ਦੁਸ਼ਮਣੀ ਸੀ। ਓਏ ਹੁਣ ਦੱਸੋ ਕੀ ਕਰਨਾ ਵਾ? ਉਹ ਲੈ ਦੇ ਕੇ ਕੰਮ ਨਿਬੇੜੋ ਤੇ ਆਪਣਾ ਫੈਸਲਾ ਕਰੋ।
ਦੱਸੋ ਬਜ਼ੁਰਗੋ, ਕੀ ਸਲਾਹ ਵਾ?
ਸਲਾਹ ਕੀ ਆ, ਮੇਰੀ ਧੀ ਦਾ ਸਿਰ ਦਾ ਸਾਈਂ ਤੁਰ ਗਿਆ ਆ, ਪਹਿਲਾ ਹੱਕ ਤੇ ਸਾਡਾ ਹੀ ਬਣਦਾ, ਦੇ ਦੋ ਜਿਹੜਾ ਦਸ ਪੰਦਰਾਂ ਲੱਖ ਦੇਣਾ ਆ।
ਓਏ ਪੰਦਰਾਂ ਲੱਖ? ਉਹ ਤੁਸੀਂ ਪੰਦਰਾਂ ਲੱਖ ਕੀ ਕਰਨਾ? ਗਿਣਤੀ ਦੇ ਪੰਦਰਾਂ ਪੰਦਰਾਂ ਦਿਨ ਕੱਢਣੇ ਤੁਸੀਂ।
ਓਏ ਅਸੀਂ ਭਾਵੇਂ ਇੱਕ ਦਿਨ ਨਾ ਕੱਢੀਏ, ਪਰ ਤੇਰੇ ਕਸੀਰੇ ਬਹੁਤ ਕਢਾਉਣੇ ਅਸੀਂ।
ਓਏ ਚੁੱਪ ਕਰ ਬਜ਼ੁਰਗਾ। ਉਹ ਸਰਪੰਚ ਸਾਹਿਬ, ਇਹਨਾਂ ਨਾਲ ਤੁਸੀਂ ਪਹਿਲਾਂ ਫੈਸਲਾ ਕਰੋ। ਉਹ ਇਹਦਾ ਪੈਸੇ ਬੜੇ ਮੰਗੀ ਜਾਣ ਡਏ ਆ। ਉਹ ਮੈਂ ਇਹਨੂੰ ਵੀ ਪੁੱਛਣਾ ਇਹਦੇ ਪੱਲੇ ਹੈਗਾ ਕੁਝ ਕਿ ਨਹੀਂ ਹੈਗਾ। ਤੁਸੀਂ ਆਪੋ ਵਿੱਚ ਨਿਬੇੜੋ ਪਹਿਲਾਂ। ਇੱਧਰ ਆ।
ਉਹ ਸਰਪੰਚ ਆ, ਇਹਦਾ ਤੇ ਹੱਕ ਨਹੀਂ ਬਣਦਾ, ਕੁੜੀ ਤੇ ਦੋ ਦਿਨ ਵੀ ਨਹੀਂ ਰਹੀ, ਇਹ ਪਤਾ ਨਹੀਂ ਕਿੱਧਰੋਂ ਆ ਗਿਆ ਮੂੰਹ ਚੁੱਕ ਕੇ।
ਉਹ ਕਿਉਂ ਨਹੀਂ ਹੱਕ ਬਣਦਾ? ਮੈਂ ਆਪਣੀ ਕੁੜੀ ਵਿਆਹੀ ਆ, ਇੱਕ ਰੁਪਈਆ ਘੱਟ ਨਹੀਂ ਲੈਣਾ ਮੈਂ।
ਉਹ ਹਾਂ, ਵੇਖ ਲੈ ਰਿਸ਼ਤੇਦਾਰ।
ਸਹੀ ਗੱਲ ਬਾਬਾ ਜੀ, ਆਹ ਵੇਖੋ ਠੇਠਰ ਜੇ ਕਿੱਦਾਂ ਮੇਰੀ ਲਾਸ਼ ਦੀ ਬੋਲੀ ਲਾਉਣ ਡੇ ਆ। ਜੇ ਅੱਜ ਮੇਰਾ ਮਾਂ ਪਿਓ ਜੀਂਦਾ ਹੁੰਦਾ ਤੇ ਉਹ ਵੀ ਇਦਾਂ ਹੀ ਕਰਦਾ।
ਉਹ ਬੰਦੇ ਐਸੇ ਕਰਕੇ ਤੇ ਕਿਹਾ ਵਾ ਕਿਸੇ ਨੇ ਵੀ ਮਾਂ ਪਿਓ ਦੀ ਜਗ੍ਹਾ ਨਹੀਂ ਕੋਈ ਵੀ ਲੈ ਸਕਦਾ, ਮਾਂ ਪਿਓ ਮਾਂ ਪਿਓ ਹੀ ਹੁੰਦੇ ਆ।
ਉਹ ਹਾਂ ਬਈ, ਦੱਸ ਕੀ ਕਰਨਾ ਈ ਹੁਣ?
ਉਹ ਜਨਾਬ, ਉਹ ਤਾਂ ਉੱਤੇ ਬੜਾ ਬੈਠੇ ਆ, ਉਹਨਾਂ ਨੂੰ ਥੋੜਾ ਜਿਹਾ ਹੇਠਾਂ ਲੈ ਕੇ ਆਓ। ਉਹ ਮੈਂ ਕਿਹੜਾ ਅਠਾਰਾਂ ਚੱਕੀ ਵਿੱਚ ਹੀ ਆ, ਨਾਲੇ ਮੇਰਾ ਤਾਂ ਕਸੂਰ ਹੀ ਕੋਈ ਨਹੀਂ।
ਉਹ ਭਾਵੇਂ ਤੇਰਾ ਕਸੂਰ ਹੈਗਾ ਭਾਵੇਂ ਨਹੀਂ ਹੈਗਾ, ਜਦੋਂ ਵੱਡੀ ਗੱਡੀ ਛੋਟੀ ਗੱਡੀ 'ਚ ਵੱਜਦੀ ਹੈ ਨਾ ਤੇ ਕਸੂਰ ਵੱਡੀ ਗੱਡੀ ਦਾ ਹੀ ਨਿਕਲਦਾ ਵਾ।
ਉਹ ਜਨਾਬ, ਅੱਜ ਕੱਲ ਗੱਡੀ ਤੇ ਹਰ ਕੋਈ ਲਈ ਫਿਰਦਾ, ਇਹਦਾ ਇਹ ਮਤਲਬ ਥੋੜਾ ਜਿਹੜਾ ਗੱਡੀ 'ਚ ਬੈਠਾ ਉਹ ਸ਼ਾਹੂਕਾਰ ਹੀ ਆ। ਉਹ ਮੈਂ ਇੰਨੀ ਰਕਮ ਕਿੱਥੋਂ ਦੇ ਦਾਂ?
ਓਏ ਉਹਨਾਂ ਨੇ ਪੰਦਰਾਂ ਲੱਖ ਮੰਗ ਹੀ ਲਿਆ ਵਾ, ਤੂੰ ਦੇ ਥੋੜੀ ਦਿੱਤਾ ਵਾ। ਓਏ ਉਹਨਾਂ ਨੂੰ ਦੋ ਚਾਰ ਲੱਖ ਰੁਪਇਆ ਦੇ ਤੇ ਕੰਮ ਨਿਬੇੜ, ਕਿੱਥੇ ਕਚਹਿਰੀਆਂ 'ਚ ਧੱਕੇ ਖਾਂਦਾ ਫਿਰੇਂਗਾ।
ਵੇਖ ਲਓ ਬਾਬਾ ਜੀ, ਜੀਂਦਾ ਤੇ ਮੈਂ ਕੱਖਾਂ ਦਾ ਤੇ ਮਰ ਕੇ ਲੱਖਾਂ ਦਾ।
ਉਹ ਤੈਨੂੰ ਕੀ ਫਾਇਦਾ ਲੱਖਾਂ ਦਾ, ਤੂੰ ਕਿਹੜਾ ਵਰਤਨੇ ਆ?
ਤੇ ਕੋਈ ਗੱਲ ਨਹੀਂ ਬਾਬਾ ਜੀ, ਹੁਣ ਇਹ ਵੀ ਭੁਗਤੇ ਕੇ।
ਓਏ ਇਕੱਲਾ ਨਹੀਂ ਭੁਗਤੇ, ਉਹ ਗਲਤੀ ਤੇਰੀ ਹੀ, ਉਹਨਾਂ ਦੇ ਕੋਈ ਕਸੂਰ ਨਹੀਂ, ਇਹਦੀ ਸਜ਼ਾ ਤੈਨੂੰ ਮਿਲਣੀ ਆ।
ਸਜ਼ਾ? ਉਹ ਇਹਦੀ ਸਜ਼ਾ ਵੀ ਮੈਨੂੰ ਮਿਲਣੀ ਆ?
ਤੇ ਹੋਰ ਕਿਹਨੂੰ ਮਿਲਣੀ ਆ? ਜਦੋਂ ਗਲਤੀ ਤੇਰੀ ਸੀ ਤੇ ਸਜ਼ਾ ਵੀ ਤੈਨੂੰ ਮਿਲਣੀ ਆ।
ਬਾਬਾ ਜੀ, ਤੁਹਾਨੂੰ ਰੱਬ ਦਾ ਵਾਸਤਾ, ਮੈਨੂੰ ਮਿੰਟ ਕ ਦਿਓ, ਮੈਂ ਭੱਜ ਕੇ ਦੱਸਣਾ ਵਾ।
ਕੀ ਦੱਸ ਕੇ ਆਉਣਾ ਤੂੰ?
ਇਹੋ ਦੱਸ ਕੇ ਆਉਂਗਾ ਕਿ ਇਹਦੀ ਕੋਈ ਗਲਤੀ ਨਹੀਂ ਆ, ਸਾਰੀ ਗਲਤੀ ਮੇਰੀ ਹੀ।
ਉਹ ਚੱਲ ਹੁਣ ਜੇ ਤੂੰ ਰੱਬ ਦਾ ਵਾਸਤਾ ਪਾਉਣ ਹੀ ਡਿਆ ਨਾ ਤੇ ਫੜਾ ਹਾਰ ਤੇ ਜਾ ਜਾ ਕੇ ਦੱਸਿਆ ਬਚਾਇਆ ਕਿਸੇ ਨਿਰਦੋਸ਼ ਦੀ ਜਾਨ।
ਆਹੋ, ਹਰ ਵਾਰੀ ਮੈਂ ਆਏ ਕਿ ਭੁਗਤਾਂ।
ਜਾ।
ਓਏ ਪੈਰ ਹੀ ਲੈ।
ਉਹ ਡਰੋ ਨਾ, ਡਰੋ ਨਾ, ਮੈਂ ਦੋ ਮਿੰਟ ਦੀ ਮੋਹਲਤ ਲੈ ਕੇ ਆਇਆ ਜੰਮ ਕੋਲੋਂ। ਮੈਂ ਤੁਹਾਨੂੰ ਇਹੋ ਹੀ ਦੱਸਣ ਆਇਆ ਵਾਂ ਕਿ ਜਿਹਨੂੰ ਤੁਸੀਂ ਫੜਿਆ ਇਹਦਾ ਕੋਈ ਕਸੂਰ ਨਹੀਂ ਆ, ਸਾਰੀ ਗਲਤੀ ਮੇਰੀ ਆ। ਮੈਂ ਆਪਣੇ ਧਿਆਨ ਤੁਰਿਆ ਜਾਣ ਡਿਆ ਹਾਂ ਗਾਣੇ ਗਾਉਂਦਾ ਤੇ ਇਹਦੇ ਵਿੱਚ ਵੱਜ ਗਿਆ, ਇਹਦਾ ਕੋਈ ਕਸੂਰ ਨਹੀਂ ਆ।
ਹਾਂ, ਇਹ ਕੀ ਕਹਿਣ ਡਿਆ ਵਾ?
ਉਹ ਕੁੜਮਾ, ਇਸ ਹਿਸਾਬ ਨਾਲ ਤੇ ਆਪਣਾ ਬੜਾ ਨੁਕਸਾਨ ਹੋ ਜਾਊਗਾ।
ਉਹ ਦੋ ਦਿਨ ਹੋ ਗਏ ਸੜਕ ਤੇ ਬੈਠਾ, ਸਾਡੇ ਪਾਸੇ ਸੌਂ ਗਿਆ, ਤੂੰ ਉਹਨਾਂ ਗਲਤੀ ਮੇਰੀ ਆ। ਓਏ ਉਧਰੋਂ ਪੈਸੇ ਮੰਨਣ ਲੱਗੇ, ਹੁਣੇ ਗਲਤੀ ਮੰਨ ਗਿਆ ਵਾ।
ਉਹ ਕਿਤੇ ਪੁਲਿਸ ਨੇ ਤੇ ਨਹੀਂ ਵੇਖ ਲਿਆ?
ਓਏ ਅਜੇ ਨਹੀਂ ਵੇਖਿਆ।
ਫੜੋ ਫਿਰ, ਕੁੱਟੋ ਨਾ ਗੱਲ।
ਬਾਬਾ ਜੀ, ਮੈਨੂੰ ਵੀ ਲੈ ਜਾਓ, ਇਹਨਾਂ ਨੇ ਤਾਂ ਮੇਰੀ ਰੂਹ ਨੂੰ ਵੀ ਮਾਰ ਦੇਣਾ ਵਾ।